ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਭੋਲੇ ਕੇ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਕਮਾਲ ਦੀਆਂ ਝੋਟੀਆਂ ਦਿਖਾ ਦਾਂਗੇ, ਨੌ ਝੋਟੀਆਂ ਦਿਖਾਵਾਂਗੇ। ਰੇਟ ਹੋਣਗੇ ਸਵਾ ਲੱਖ ਤੋਂ ਸਟਾਰਟ, ਸਵਾ ਤੋਂ ਇੱਕ ਸੱਠ ਦੇ ਆਸੇ-ਪਾਸੇ ਦੇ ਰੇਟ ਨੇ। ਤੇ ਦੋ ਦਿਖਾ ਦਾਂਗੇ ਬੂਰੀਆਂ, ਇੱਕ ਬੂਰੀ ਨਾ ਤੋਹਫਾ ਹੀ ਦਿਖਾ ਦਾਂਗੇ ਖੀਰੀ। ਪਿੰਡ ਭੋਲੇ ਕੇ ਆ ਬਾਈ ਦਾ, ਕਹਿੰਦੇ ਵੀ ਬਾਰਡਰਾਂ ਦੇ ਬਿਲਕੁਲ ਨੇੜ ਤੇੜ ਆ ਪਾਕਿਸਤਾਨ ਵਾਲਿਆਂ ਦੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗਰੀ, ਲਿਆ ਇਧਰਲੇ ਬੰਨੇ ਕੈਮਰਾ। ਫਿਰ ਆਪਣੀ ਮੁਲਾਕਾਤ ਪਹਿਲੀ ਆ ਬਾਈ ਨਾਲ, ਗੱਲਬਾਤ ਹੁੰਦੀ ਰਹਿੰਦੀ ਆ, ਪਰ ਕੰਮ ਆ ਜਿਹੜਾ ਕੰਮ ਟੌਪ ਦਾ, ਸਾਫ ਸੁਥਰਾ ਕੰਮ ਆ ਬਾਈ ਦਾ। ਇਧਰਲੇ ਬੰਨੇ ਵੀ ਗਰੀ ਘੁਮਾ ਦੀ, ਸੱਜਣ ਕਾਫੀ ਗਿਣਤੀ 'ਚ ਪਹੁੰਚੇ ਰਹਿੰਦੇ ਨੇ ਗਾਹਕ ਬਾਈ ਕੋਲੇ, ਮੇਲੇ ਵਾਲਾ ਸਿਸਟਮ ਹੀ ਰਹਿੰਦਾ ਘਰੇ। ਹੋਰ ਸਰਪੰਚ ਸਾਹਿਬ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਰਪੰਚ ਡੇਅਰੀ ਫਾਰਮ ਦੇ ਪਹੁੰਚਣ ਤੇ ਤੁਹਾਡਾ ਦਿਲੋਂ ਧੰਨਵਾਦ, ਦਿਲੋਂ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਕੰਮ ਤਾਂ ਮੇਰਾ ਖਿਆਲ ਆ ਟੋਕੋ ਟੋਕ ਹੀ ਆ ਨਾ।
ਤੇ ਅਮਦ ਮਾਲਕ ਦੀ ਸਤਿਗੁਰੂ ਰਹਿਮਤ ਦੀ ਕਿਰਪਾ ਵਾ। ਵੇਖ ਹੀ ਲਿਆ ਤੁਸੀਂ ਆਪਣਾ ਮਾਲਕ ਦਾ ਕੱਲ ਮਾਲ ਉਤਰਿਆ।
ਠੀਕ ਹੈ ਜੀ।
ਇਹ ਕਿਸਾਨ ਪਸ਼ੂ ਪਾਲਕ ਦਾ ਵੀ ਸਾਡੇ ਸਰਪੰਚ ਡੇਅਰੀ ਫਾਰਮ ਪਹੁੰਚੇ ਤੇ ਦਿਲੋਂ ਧੰਨਵਾਦ ਕਰਦੇ। ਜਿਹੜੇ ਕਿਸਾਨ ਪਸ਼ੂ ਪਾਲਕ ਵੀਰ ਭਰਾ ਮੇਰੇ ਚੈਨਲ ਨੂੰ ਵੇਖਦੇ ਆ ਨਾ, ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਵੀਰ ਨੂੰ ਪ੍ਰੇਮ ਕਰਦੇ ਆ। ਆਪਣਾ ਵੀਰ ਨਾਲ ਕਾਫੀ ਪ੍ਰੇਮ ਆ ਤੇ ਚਲੋ ਆਪਣੇ ਵੀਰਾਂ ਦੇ ਫਾਰਮ ਤੇ ਪੈਂਡਾ ਦਾ ਬਾਹਲਾ ਦੂਰ ਪੈ ਗਿਆ ਤੇ ਦਿਲੋਂ ਧੰਨਵਾਦ ਕਰਦੇ ਤੁਹਾਡਾ।
ਆਪਾਂ ਦਾ ਲੰਬਾ ਹੋ ਗਿਆ।
ਇੱਧਰ ਪੈਂਡਾ ਚਲੋ ਲੰਮਾ, ਦਿਲੋਂ ਪਿਆਰ ਚਾਹੀਦਾ, ਪੈਂਡੇ ਪੈਂਡੇ ਸਾਰੇ ਮੁੱਕ ਜਾਂਦੇ ਆ ਫਿਰ।
ਠੀਕ ਹੈ ਜੀ ਗੱਲ, ਠੀਕ ਹੈ ਗੱਲ।
ਹਾਂ, ਪਿਆਰ ਚਾਹੀਦਾ ਬਸ ਦਿਲੋਂ ਚਾਹੀਦਾ।
ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ।
ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ। ਆ ਜਾ ਗੈਰੀ, ਇੱਕ ਨੰਬਰ ਵਾਲੀ ਝੋਟੀ ਕੋਲੇ ਆ ਜਾ। ਇੱਥੇ ਮਾਰ ਦੇ ਕੈਮਰਾ ਪਹਿਲਾਂ ਤਾਂ। ਮੱਝਾਂ ਦੀ ਯਾਰ ਆਪਾਂ ਇਹਨੂੰ ਝੋਟੀਆਂ ਦੀ ਰਾਣੀ ਵੀ ਕਹਿ ਸਕਦੇ ਹਾਂ, ਰਾਣੀ ਮੱਝ ਆ ਇਹ। ਜਿਹੜੇ ਹਿਸਾਬ ਨਾਲ ਇਹਦਾ ਕੱਦ ਵਿੱਡਾ ਤੇ ਇਹਦੀ ਕੁਆਲਿਟੀ ਆ, ਤੇ ਉੱਤੋਂ ਗੈਰੀ ਇਹਦੀ ਚੜਾਈ ਦਿਖਾ ਦੇ ਵੀ ਝੋਟੀ ਦੀ ਚੜਾਈ ਕਿੰਨੀ ਕੁ ਆ ਗਈ ਉੱਤੋਂ। ਸੂਆ ਕਿਹੜਾ ਜੀ?
ਦੂਜਾ ਸੂਆ, ਚਾਰ ਦਿਨ ਦੀ ਸੂਈ ਅੱਜ, ਪੰਜਵਾਂ ਦਿਨ ਸੂਈ ਨੂੰ ਆ।
ਤੋਰ ਚੋਬਰਾ ਖੋਲ ਕੇ ਆ ਗਈ ਜੈਡ ਬਲੈਕ ਜੀ, ਹੈ ਨਾ, ਪੁੰਜੜ ਤੱਕ।
ਕੱਚੀ ਆ, ਬਿਲਕੁਲ ਕੱਚੀ। ਤੇ ਕੱਦ ਕਾਠ ਆਪੇ ਦੱਸ ਦੋ ਵੀ ਕੀ ਕੀ ਮਈਆਂ ਦੇ ਕੱਦ ਆ, ਕਹਿਣ ਦੀਆਂ ਲੋੜਾਂ ਨਹੀਂ ਹੈਗੀਆਂ।
ਕਮਾਲ ਦੀਆਂ ਮੱਝਾਂ, ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਨਾ ਵੀ ਕਮਾਲ ਦੀਆਂ ਮੱਝਾਂ ਦਿਖਾਊਂਗਾ, ਬਹੁਤ ਕਮਾਲ ਦੀਆਂ। ਇੱਕ ਬੂਰੀ ਕੱਟੀ ਦਿਖਾਵਾਂਗੇ ਖੀਰੀ, ਉਹ ਦਿਖਾਊਂਗਾ ਐਂਡ ਤੇ। ਸੂਆ ਦੂਜਾ, ਚਾਰਾਂ ਦਿਨਾਂ ਦੀ ਸੂਈ ਕੋਲੇ ਕਿੰਨਾ ਕੁ ਬੋਲਾ ਹਾਜ਼ਰ ਹੈ ਜੀ?
ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦਈਏ ਗੁਰੂ ਸਾਹਿਬ, ਇੱਥੇ ਸੋਲਾਂ ਸਤਾਰਾਂ ਕਹੇ ਇਹਨੂੰ ਕਹੀ ਜਾਂਦੀਆਂ, ਠੀਕ ਨਹੀਂ?
ਠੀਕ ਹੈ ਜੀ।
ਆਪਾਂ ਬਾਰਾਂ ਕਿਲੋ ਸਟਾਰਟਿੰਗ ਦੀ ਦਵਾਂਗੇ, ਬਾਰਾਂ ਕਿਲੋ ਸਟਾਰਟਿੰਗ ਜੇ ਝੋਟੀ ਦੁੱਧ ਚੁੱਕਿਆ ਦੇ ਜੇ ਦੁੱਧ ਅਠਾਰਾਂ ਦੇ ਜੇ ਵੀਹ, ਕੁਆਲਿਟੀ ਦੱਸ ਦੋ ਵੀ, ਪਰ ਹੱਥ ਹੀ ਆ ਜੀ ਝੋਟੀ ਕਾਦੀ।
ਨਾ ਇੱਕ ਗੱਲ ਤੁਹਾਨੂੰ ਸੱਜਣੋ ਹੋਰ ਦੱਸਦਾ ਨਾ, ਕਿਉਂਕਿ ਜਿਹੜੀਆਂ ਅਸਲ ਮੱਝਾਂ ਆ ਗਈਆਂ, ਅਸਲ ਚੀਜ਼ ਆ ਗਈ, ਪੰਦਰਾਂ ਅਠਾਰਾਂ ਕਿਸੇ ਥੱਲੇ ਨਹੀਂ ਹੁੰਦਾ ਚੌਥੇ ਦਿਨ।
ਹਾਂਜੀ ਹਾਂਜੀ, ਬਾਰਾਂ ਪਰ ਫੇਰ ਘੁਮਾ ਦੇ ਪੁੱਤ।
ਉੱਠਦੀਆਂ ਬਾਰਾਂ ਤੇਰਾਂ ਕਿਲੋ ਬੋਲੇ ਤੋਂ ਨੇ। ਕੇਰਾਂ ਹੋਰ ਕਮਾ ਦੇ ਜੋ ਬਣੇ ਨੂੰ ਓਏ।
ਕਹਿਣ ਨੂੰ ਗੁਰੀ ਸਾਹਿਬ ਕਹੀਏ, ਕਹਿਣ ਨੂੰ ਜੋ ਮਰਜ਼ੀ ਕਹੀਏ, ਆਪਾਂ ਤੁਸੀਂ ਆਏ ਆਪਣੇ ਫਾਰਮ ਤੇ, ਆਪਾਂ ਉਹ ਚੈਨਲ ਤੇ ਆਪਾਂ ਉਹ ਨਹੀਂ ਕੰਮ ਲਾਮੇ ਵਾਲਾ ਕੰਮ ਨਹੀਂ ਕਰਨਾ ਜੀ।
ਮੱਝਾਂ ਦੀ ਰਾਣੀ ਰਾਣੀ ਕਿਹਾ ਯਾਰ, ਗੇੜਾ ਇਹਦਾ ਕੇਰਾਂ ਹੋਰ ਦਵਾ ਦੇ। ਠੀਕ ਹੈ ਜੀ।
ਹਾਂਜੀ, ਮਹੀਂ ਦੀ ਆਪੇ ਦੱਸ ਦੋ ਵੀ ਕੀ ਕੁਆਲਿਟੀ ਹੈ, ਕੀ ਰੰਗ ਰੂਪ ਹੈ ਤੇ ਕੀ ਕੁਛ ਹੈ।
ਜਿਵੇਂ ਆਪਾਂ ਅਕਸਰ ਕਹਿੰਦੇ ਹੁੰਦੇ ਆ, ਤੋਰਾ ਵੀ ਭਲਵਾਨਾਂ ਵਾਲਾ, ਤੇ ਉੱਤੋਂ ਜਿਹੜੀ ਚੜਾਈ ਆ ਹੋਊਗੀ ਬਾਈ, ਜਿਵੇਂ ਆਪਾਂ ਕਹਿ ਦਿੰਦੇ ਆ ਦਮਾਨ ਬੈੱਡ ਜਿੰਨੀ ਹਨਾ, ਸਿੰਗਲ ਬੈੱਡ ਜਿੰਨੀ।
ਹਾਂਜੀ, ਸਿੰਗਲ ਬੈੱਡ ਜਿੰਨੀ ਚੜਾਈ ਵੇਖੋ। ਮੈਂ ਅਜੇ ਮੈਂ ਕੱਚੀ ਸੀ ਤੇ ਕੱਲ ਪੈਂਡੇ ਜੇ ਆਈ ਆ ਹਰਿਆਣੇ ਚੋਂ ਅਜੇ।
ਚੋਣ ਚਬਾਉਣ ਦੀ ਕਿਵੇਂ ਆ ਜੀ?
ਇੱਕ ਨੰਬਰ ਜਿਹੜੀ ਭੂਰ ਛੱਟੇ ਦੀ, ਸਾਈਡ ਫੈਟ ਦੀ, ਭਾਰ ਦੀ, ਇਹ ਚੀਜ਼ ਦੀ ਸਾਡੀ ਗਰੰਟੀ ਹੋਊ, ਇਹ ਚੀਜ਼ ਦੀ ਫੁੱਲ ਗਰੰਟੀ ਹੋਊ।
ਸੌ ਦੀ ਸੌ ਫੁੱਲ ਗਾਰੰਟੀ ਹਰੇਕ ਪੱਖ ਤੋਂ।
ਦੁੱਧ ਅੱਗੇ ਕਿਸੇ ਦਾ ਕਰਮਾਂ ਦਾ ਸੇਵਾ ਦਾ ਆਪਾਂ ਗੁਰੀ ਸਾਹਿਬ ਕਿਸੇ ਲਈ ਵੀਹ ਨਹੀਂ ਕਹਿਣਾ, ਅਠਾਰਾਂ ਨਹੀਂ ਕਹਿਣਾ।
ਠੀਕ ਹੈ ਜੀ,
ਇਹਦਾ ਰੰਗ ਵੇਖ ਲਓ ਤੇ ਇਹਦੀ ਹਾਈਟ ਵੇਖ ਲਓ, ਕੋਈ ਛੋਟੀਆਂ ਨਹੀਂ ਹੈਗੀਆਂ ਵੀ ਲਾਗੇ ਖੜੀਆਂ ਵੀ ਦੱਸਣਗੀਆਂ।
ਠੀਕ ਹੈ ਜੀ। ਤੇ ਬਾਕੀ ਜਿਹੜੇ ਸੱਜਣ ਨੇ ਚੀਜ਼ ਲੈਣੀ ਹੁੰਦੀ ਆ, ਉਹ ਮੇਰਾ ਖਿਆਲ ਹੈ ਜੀ ਆਪਣੇ ਨਾਲੋਂ ਵੱਧ ਸਿਆਣਾ ਹੁੰਦਾ।
ਉਹ ਜੀ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੇ ਜੇ ਕਿਨੇ ਖੜਨੀ, ਤੇ ਜਿਹੜੇ ਆਪਣੇ ਨਾਲ ਵੀਰ ਭਰਾ ਜੁੜੇ ਨੇ ਜਾਂ ਗੁਰੂ ਸਾਹਿਬ ਨਾਲ ਜੁੜੇ ਨੇ, ਆਪਣੀ ਗਰੰਟੀ ਦੇ ਮਈਆਂ ਵੀ ਖੜ ਸਕਦੇ ਨੇ।
ਠੀਕ ਹੈ ਜੀ। ਪੈਸੇ ਕਿੰਨੇ ਲਵਾਂਗੇ ਜੀ?
ਪੈਸੇ ਜਾਇਜ਼ ਹੀ ਰੇਟ ਆਪਾਂ ਨਾਰਮਲ ਰੇਟ ਹੀ ਕਰਨੇ। ਅੱਜ ਤੁਸੀਂ ਏਡੀ ਦੂਰੋਂ ਮਾਨਤਾਨ ਆਏ,
ਠੀਕ ਹੈ ਜੀ,
ਜਿੰਨੇ ਕਹਿ ਦੋਗੇ ਅਗਲਾ ਮੁੱਲ ਤੇ ਝੋਟੀ ਦਾ ਕਰਦੇ ਆਪਾਂ ਦੋ ਲੱਖ ਰੁਪਈਆ।
ਠੀਕ ਹੈ ਜੀ। ਕਿੰਨੇ ਦੀ ਦੇ ਦਾਂਗੇ ਜਮੀ ਫਿਕਸ ਜੀ ਫਿਰ?
ਹਾਂ ਨਾ ਦੱਸ ਦਈਏ
ਜਮੀ ਹਾਂ ਨਾਲ ਵਾਲਾ ਕੰਮ ਨਹੀਂ ਹੁੰਦਾ ਆਪਣਾ, ਫਿਕਸ ਜੀ।
ਇੱਕ ਪਚਾਸੀ ਦੀ ਝੋਟੀ ਦੇ ਦਾਂਗੇ, ਪਰ ਝੋਟੀ ਇਹ ਮਿਲਣੀ ਨਹੀਂ ਇੱਕ ਪਚਾਸੀ ਦੀ ਇਹ ਰੇਟ ਦੇ ਵਿੱਚ।
ਇੱਕ ਲੱਖ ਤੇ ਪਚਾਸੀ ਹਜ਼ਾਰ ਦੀ। ਠੀਕ ਹੈ ਗੱਲ। ਉਹਦੇ ਚੋਂ ਛੋਟ ਛੱਪੇ ਵਾਲਾ ਕੰਮ ਹੀ ਛੱਡ ਕੇ ਜਾਊਂਗਾ, ਰੇਟ ਬਾਈ ਤੋਂ ਫਿਕਸ ਫਿਕਸ ਜੀ ਕਰਾ ਦੂੰਗਾ ਸਾਰੀਆਂ ਦੇ।
ਬਾਕੀ ਚਾਰ ਪੰਜ ਦਿਨ ਦੀ ਜੇ ਸੂਈ ਆ, ਕੁਛ ਅਜੇ ਹਫ਼ਤੇ ਨੂੰ ਮੈਲਾ ਛਾਲਾ ਮਾਰ ਕੇ ਫੇਰ ਗੰਦ ਮਾਰਦੀ ਹੋਰ ਹੀ ਗੱਲਾਂ ਕਰਾ ਦੂ।
ਠੀਕ ਹੈ ਜੀ।
ਲੇਵੇ ਦੀ ਚੜਾਈ ਵੇਖ ਲਓ, ਥਣ ਦੀ ਕੁਆਲਿਟੀ ਕੱਟੀ ਨੂੰ ਕੀ ਲੱਗੀ, ਜੈਡ ਬਲੈਕ ਬਿਲਕੁਲ ਆ ਗਈ।
ਚੀਜ਼ ਆ ਗਈ ਸੱਜਣੋ ਕਮਾਲ ਦੀ ਹਰੇਕ ਪੱਖ ਤੋਂ, ਉਹ ਤੁਹਾਨੂੰ ਦਿਖ ਵੀ ਰਹੀ ਆ ਕੈਮਰੇ ਤੇ, ਕਿਉਂਕਿ ਇਹ 'ਚ ਲੁਕਾਉਣ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਦੇਖ ਵੀ ਰਹੀ ਹੈ ਲੁਕਾਉਣ ਨਹੀਂ ਜੀ ਨਹੀਂ ਜੀ।
ਬਰੀਡਿੰਗ ਦੇ ਮਾਮਲੇ 'ਚ ਵੀ ਬੈਸਟ ਰਹੂ ਤੇ ਜਾਤ ਨਸਲ ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਹੁਣ ਮਾਰ ਗਰੀ ਦੋ ਨੰਬਰ ਵਾਲੀ ਤੇ ਕੈਮਰਾ ਲਿਆ ਜੋਬਨ ਫਿਰ ਖੋਲ ਕੇ ਇਹਨੂੰ। ਇਹਦਾ ਐ ਲੱਗੂ ਜਿਵੇਂ ਮੇਲਿਆਂ 'ਚ ਨਹੀਂ ਹੁੰਦੀਆਂ ਬਿਊਟੀ 'ਚ, ਉਦਾਂ ਦੀ ਕੱਟੀ ਆ।
ਇਹ ਮੱਝਾਂ ਉਹ ਨੇ ਜਿੱਦਾਂ ਦੀਵਾਲੀ ਵਿਸਾਖੀ ਦੇ ਚੀਜ਼ਾਂ ਹੀ ਪਾਉਂਦੇ ਨਾ, ਅੱਜ ਉਹ ਝੋਟੀਆਂ ਪਾਈਆਂ ਨੇ ਆਪਣੇ ਫਾਰਮ ਤੇ ਅੱਜ।
ਠੀਕ ਹੈ ਜੀ, ਲੈ ਜਾ ਲੈ ਜਾ ਲੈ ਜਾ।
ਐਵੇਂ ਨਹੀਂ ਐਵੇਂ ਨਹੀਂ ਤੁਹਾਨੂੰ ਸੱਦਿਆ ਸੀ ਵੀ ਤਾਂ ਹੀ ਸੱਦਿਆ ਤੁਹਾਨੂੰ।
ਠੀਕ ਹੈ ਗੱਲ। ਇੱਥੋਂ ਮਾਰਦੀ ਗਰੀ ਸਮਾਰ ਕੇ ਫੇਸ ਤੇ ਕੈਮਰਾ ਤੇ ਬਾਡੀ ਬੂਡੀ ਦਿਖਾ ਦੀ।
ਉਹ ਤਾਂ ਇਹਨੂੰ ਤੋਰਿਆ ਕਲਮ
ਤੇ ਜਿਹੜਾ ਥਣ ਲੱਗਿਆ, ਥਣ ਲੱਗਿਆ ਇਹਨੂੰ ਕਮਾਲ ਦਾ, ਜਿੱਦਾਂ ਦਾ ਥਣ ਆ ਉਦਾਂ ਦੀ ਚਵਾਈ ਪਾਉਂਗੇ ਜੀ। ਇਹਦਾ ਸੂਆ ਕਿਹੜਾ ਜੀ?
ਦੂਜਾ ਸੂਆ ਪਹਿਲਾਂ ਵੀ ਕਹਿ ਕੇ ਚੱਲਦੀ ਦੂਜਾ, ਪਰ ਝੋਟੀ ਦੀ ਬਰੂਟੀ ਵੇਖ ਲਓ ਤੇ ਕੱਦ ਵੇਖ ਲਓ ਤੇ ਕੀ ਆ। ਇਹਨੂੰ ਝੋਟੀ ਨੂੰ ਅੱਜ ਵੀਹ ਤੋਂ ਪੱਚੀ ਦਿਨ ਦੀ ਸੂਈ, ਪਰ ਇਹਦਾ ਹਾਈਟ ਤੇ ਇਹਦੀ ਬਰੀਕੀਆਂ ਵੇਖੋ ਕੱਟੀ ਨੂੰ ਕੀ ਲੱਗੀਆਂ,
ਘੁਮਾ ਦੇ ਕੇ ਹੋ ਰਿਹਾ ਹੁਣ। ਆ ਵੱਡੀ ਬੁੱਢੀ ਬਹੁਤ ਆਈ ਹੈ ਨਾ
ਬਾਲੀ ਅਸਲ ਚੀਜ਼ ਹੈ ਜੀ।
ਆ, ਤੇ ਥਣ ਲੇਵਾ ਵੀ ਕਮਾਲ ਦਾ ਹੀ ਰੱਖਦੀ ਆ ਬਿਲਕੁਲ।
ਤੇ ਬਾਕੀ ਗੁਰੀ ਸਾਹਿਬ ਹੋਰ ਗੱਲ ਆ, ਇਹ ਖਾਲੀ ਬਾਜ਼ਾਰ ਦੀਆਂ ਕੋਈ ਉਹ ਨਹੀਂ ਹੈਗੀਆਂ ਵੀ ਮੰਡੀ ਵਾਂਗੂ ਟਾਈਮ ਲਾ ਕੇ ਜਾਂ ਘਰੇ ਜਿੱਦਾਂ ਜੋ ਬਣਾਈਆਂ ਉਹ ਨਹੀਂ, ਆਪਾਂ ਟਾਈਮ ਟਾਈਮ ਠੋਕ ਕੇ ਨਹੀਂ ਮਈਆਂ ਬਣਾਈਆਂ, ਟਾਈਮ ਬਣਾ ਕੇ ਬਣਾਉਂਦੇ ਤੇ ਕੁਝ ਹੋਰ ਹੀ ਬਣੀਆਂ ਹੁੰਦੀਆਂ ਥੱਲਿਓਂ
ਦੁੱਧ ਕਿੰਨਾ ਕਾ ਜੀ? ਠੀਕ ਹੈ ਗੱਲ। ਥੱਲਿਓਂ ਪੋਲੀ ਦਿਸਦੀ ਆ, ਉਹ ਪਤਾ ਲੱਗਦਾ ਦੇਖਣ ਵਾਲੇ ਸੱਜਣਾ ਨੂੰ।
ਪੋਲੀਆਂ ਦਿਸਦੀਆਂ।
ਅੱਲੇ ਆ ਜੋਬਨ ਘੁਮਾ ਲਿਆ। ਇਹਦੇ ਕੋਲ ਦੁੱਧ ਕਿੰਨਾ ਕਾ ਜੀ?
ਦੁੱਧ ਕਹਿਣ ਨੂੰ ਜਿੰਨਾ ਮਰਜ਼ੀ ਕੱਲ ਪੈਣੇ ਚਾਹੀਏ, ਅਸੀਂ ਇਹਦੇ ਥੱਲੇ ਵੀ ਦੁੱਧ ਬਾਰਾਂ ਤੇਰਾਂ ਕਿਲੋ ਕਹਿ ਗਏ। ਆਪਾਂ ਵੱਡੀ ਗੱਲ ਹੀ ਨਹੀਂ ਕਰਨੀ ਕੋਈ ਗੁਰੀ ਸਾਹਿਬ, ਆਪਾਂ ਉਹ ਜੇ ਸਾਰੇ ਇੱਕ ਇੱਕੋ ਰੱਸੇ ਲੰਘੇ ਫਿਰ ਫਾਇਦਾ ਕੀ ਆਪਣੀ ਵੀਡੀਓ ਬਣਾਉਣ ਦਾ, ਠੀਕ ਹੈ।
ਠੀਕ ਹੈ ਜੀ। ਹਾਂ ਵੀ ਹੌਲੀ ਹੌਲੀ ਜਿਵੇਂ। ਠੀਕ ਹੈ, ਠੀਕ ਹੈ ਗੱਲ।
ਤੇ ਆਪਾਂ ਵੀ ਸਤਾਰਾਂ ਅਠਾਰਾਂ ਦੇ ਪਹਾੜੇ ਪੜਨ ਡੈਵੇ
ਆ ਕੰਮ ਸਰਪੰਚ ਕਹਿੰਦਾ ਵੀ ਸਾਫ਼ ਕਰਨਾ ਬਿਲਕੁਲ।
ਸਾਫ਼ ਕਰਨਾ।
ਤੇ ਆ ਗਈ ਜਮਾ ਬਰੀਕ ਚਮੜੇ 'ਚ ਤੇ ਆਰਡਰ ਦੀ ਸ਼ੇਪ ਬਹੁਤ ਸ਼ਾਨਦਾਰ ਰੱਖਦੀ ਆ। ਥੱਲਿਓਂ ਇੱਥੋਂ ਚੈੱਕ ਕਰ ਸਕਦੇ ਹੋ, ਇੱਥੋਂ ਦਿਖਾ ਦੇ ਗਰੀ, ਤੇ ਇੱਥੋਂ ਕਰਾ ਦੇ ਚੈੱਕ।
ਤੇ ਜੋਬਣਾ ਲਾਗੇ ਖੜ ਕੇ ਦੱਸ ਦੇ ਵੀ ਕੱਦ ਕਿੰਨਾ ਕੱਚਾ ਵਾ।
ਤੇ ਪਛਾਣ ਹੋ ਕੇ ਇਹਦਾ ਕੱਦ ਕਾਠ ਦਿਖਾ ਦੇ, ਨਾਲੇ ਉਹ ਫੱਕਰ ਨੂੰ ਦਿਖਾ ਦੇ ਜੋਬਨ ਸਿੰਘ ਨੂੰ। ਇਹਦੇ ਪੈਸੇ ਕਿੰਨੇ ਲਵਾਂਗੇ ਜੀ
ਇਹਦਾ ਮੁੱਲ ਕੱਟੀ ਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਕਰਦੇ ਨੇ, ਇੱਕ ਲੱਖ ਪਝੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਝੋਟੀ।
ਜੇ ਕਿਸੇ ਨੇ ਦੋ ਜਾਂ ਤਿੰਨ ਲੈਣੀਆਂ ਹੋਈਆਂ ਆਪਾਂ ਨੂੰ?
ਉਹ ਵੀਰਾਂ ਨੂੰ ਹੋਰ ਮੌਕੇ ਤੇ ਦਸ ਪੰਜ ਪੰਜ ਹਜ਼ਾਰ ਹੋਰ ਛੋਟ ਕਰ ਦਾਂਗੇ, ਚੱਕ ਦਾਂਗੇ ਪੰਜ ਪੰਜ ਹਜ਼ਾਰ।
ਹੋਰ ਵੀ ਚੱਕਦਾ ਏ ਕੰਮ। ਚੱਲ ਗੈਰੀ ਫਿਰ ਤਿੰਨ ਨੰਬਰ ਵਾਲੀ ਤੇ ਤੋਰ ਜੋਬਨ ਖੋਲ ਕੇ ਇਹਨੂੰ ਜੀ।
ਝੋਟੀ ਜਿਵੇਂ ਤੁਹਾਨੂੰ ਦੱਸਿਆ ਨਾ ਮੈਂ, ਕਮਾਲ ਤੋਂ ਕਮਾਲ, ਕਮਾਲ ਤੋਂ ਕਮਾਲ ਹੀ ਆਈ ਜਾਣੀ ਆ। ਐਂਡ ਤੇ ਦੋ ਤੋਹਫੇ ਬੂਰੀਆਂ ਦੇ ਆ ਗਏ।
ਇਹ ਵੀ ਚੀਜ਼ ਵੇਖ ਲਓ ਕੀ ਚੀਜ਼ ਆ। ਮਾਲਕਾਂ ਨੇ ਸਾਨੂੰ ਪਹਿਲਾ ਸੂਆ ਕਿਹਾ, ਪਰ ਆਪਾਂ ਦੂਜਾ ਕਹਿ ਕੇ ਤੋਰਾਂਗੇ। ਇਹਦੀ ਪਿੱਛੋਂ ਦੀ ਵੀਡੀਓ ਵੀ ਬਣੀ ਆ, ਜਿੱਥੋਂ ਦੀ ਇਹਦਾ ਕੱਦ ਵੇਖ ਲਓ ਤੇ ਥਣ ਵੇਖ ਲਓ ਕੱਟੀ ਨੂੰ, ਤਾਜੀ ਸੂਈ ਇਹ ਵੀ ਚੌਂ ਪੰਜਾਂ ਦਿਨਾਂ ਦੀ, ਸੇਮ ਜਮਾ ਬੰਦ।
ਠੀਕ ਹੈ ਜੀ। ਸਿੰਘ ਜਮਾ ਬੰਦ ਆ ਗਿਆ ਜੀ।
ਹਾਈਟ ਵੇਖੋ ਕੀ ਲੱਗੀ ਕੱਟੀ ਨੂੰ।
ਇਹਦੇ ਕੋਲ ਕਿੰਨਾ ਕੁ ਬੋਲਾ ਜੀ ਹੁਣ?
ਇਹ ਤੇ ਸਟਾਰਟਿੰਗ ਜਿਹੜੀ ਇਹ ਵੀ ਗਿਆਰਾਂ ਬਾਰਾਂ ਤੋਂ ਚੱਲੀ। ਆਪਾਂ ਬਾਹਲੀ ਵੱਡੀ ਗੱਲ ਹੀ ਨਹੀਂ ਕਰਨੀ ਗੁਰੀ ਸਾਹਿਬ ਅੱਜ।
ਠੀਕ ਹੈ ਜੀ। ਪਾ ਦੂਗੀ ਸੋਲਾਂ ਸਤਾਰਾਂ ਦੇ ਗੇੜਾ।
ਇਹਨਾਂ ਨਹੀਂ ਪਾਉਣਾ ਫਿਰ ਪਾਉਣਾ ਕਰਨਾ, ਉਹ ਵੀ ਜਿਹੜੀਆਂ ਸੋਲਾਂ ਸਤਾਰਾਂ ਦੇਣੀਆਂ ਉਹ ਵੀ ਮੱਝਾਂ ਹੀ ਆ, ਪਰ ਇਹ ਉਹਨਾਂ ਨੂੰ ਘੱਟ ਨਹੀਂ ਹੈਗੀਆਂ,
ਠੀਕ ਹੈ ਗੱਲ। ਠੀਕ ਹੈ ਜੀ, ਜਿਵੇਂ ਬਾਰਾਂ ਤੇਰਾਂ ਕਿਲੋ ਬੋਲੇ ਤੋਂ ਚੱਲੀ ਆ ਇਸ ਟਾਈਮ।
ਚੱਲੀਆਂ ਆਈਆਂ ਇਹ ਬਾਰਾਂ ਤੇਰਾਂ ਕਿਲੋ
ਘੁਮਾ ਦੇ ਘੁਮਾ ਦੇ ਜੋ ਬਣਾਇਆ ਨੂੰ ਗੈਰੀ ਐਨ ਦਿਖਾ ਦੀ ਸਮਾਰ ਕੇ। ਪਿੰਡ ਆਪਣਾ ਵੀ ਲੰਬਾ ਹੀ ਆ ਕੰਮ, ਐ ਸਮਝ ਲਾ ਵੀ ਬਾਰਡਰ ਟੂ ਬਾਰਡਰ ਹੀ ਆ। ਉਧਰਲੇ ਬੰਨੇ ਆਪਾਂ ਨੂੰ ਹਰਿਆਣਾ ਲੱਗ ਜਾਂਦਾ, ਇਧਰਲੇ ਬਾਰਡਰ ਤੇ ਆ ਗਿਆ ਪਾਕਿਸਤਾਨ।
ਬਾਰਡਰ ਟੂ ਬਾਰਡਰ ਹੀ। ਹਾਂ, ਇਹ ਚੀਨ ਇਹ ਚੀਨ ਵਾਲੇ ਬਾਰਡਰ ਤੋਂ ਪਾਕਿਸਤਾਨ ਵਾਲੇ ਬਾਰਡਰ ਤੇ ਪਹੁੰਚੇ ਤੁਸੀਂ ਅੱਜ।
ਬਾਰਡਰ ਟੂ ਬਾਰਡਰ ਵਾਲਾ ਸਿਸਟਮ ਹੀ ਆ। ਬਾਕੀ ਚੋਣ ਚਬਾਉਣ ਦੀਆਂ ਬਾਈ ਕਹਿੰਦਾ ਖਰੀਆਂ ਮਿਲਣਗੀਆਂ ਥੱਲਿਓਂ ਬਿਲਕੁਲ।
ਇਹ ਚੀਜ਼ ਦੀ ਮੇਰੀ ਗਰੰਟੀ। ਥਣ ਵੇਖ ਲਓ ਕੱਟੀਆਂ ਨੂੰ ਕੀ ਲੱਗਿਆ ਤੇ ਲੇਵੇ ਵੇਖੋ ਕੀ ਲੱਗੇ ਆ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਜੀ?
ਇਹ ਕੱਟੀ ਦਾ ਮੁੱਲ ਕਰਦੇ ਆ ਆਪਾਂ ਦੋ ਲੱਖ ਦਸ ਹਜ਼ਾਰ ਰੁਪਈਆ, ਪਰ ਕੱਟੀ ਦੀ ਹਾਈਟ ਵੇਖ ਲਓ, ਕੱਦ ਵੇਖ ਲਓ ਝੋਟੀ ਦਾ ਕੀ ਆ।
ਕਿੰਨੇ ਕੁ ਦੀ ਦੇ ਦਾਂਗੇ?
ਜੇ ਮੁੱਲਾਂ ਲੰਮੀ ਲੰਮੀ ਤੇ ਵੀ ਛੋਟੇ ਹਾਥੀ ਦੀ ਝੋਟੀ ਜਾਂਦੀ ਨਹੀਂ, ਇਹ ਬਲੈਰੋ ਗੱਡੀ 'ਚ ਜਾਣ ਵਾਲੀ ਝੋਟੀ ਬਾਹਲੀ ਅਸਲ ਚੀਜ਼ ਆ।
ਅਰੇ ਲੰਬੀ ਲੰਬੀ ਵੀ ਬਹੁਤ ਆ। ਠੀਕ ਹੈ ਜੀ।
ਮੁੱਲ ਜਿੰਨਾ ਮਰਜ਼ੀ ਕਰਾ ਲਓ, ਦੋ ਕਰਾ ਲਓ, ਦੋ ਦਸ ਕਰਾ ਲਓ, ਜਿੰਨਾ ਮਰਜ਼ੀ ਕਰਾ, ਇਹ ਵੀ ਝੋਟੀ ਇੱਕ ਲੱਖ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਕੁ ਦੀ? ਇੱਕ ਲੱਖ ਤੇ ਪਚਾਸੀ ਦੀ ਇਹ ਵੀ ਦੇ ਦਾਂਗੇ ਤੇ ਮਾਨ ਤਾਨ ਜਾ ਕਰ ਦਾਂਗੇ ਜੀ।
ਮਾਨਤਾਨ ਤੇ ਕਰਾਂਗੇ, ਆਪਣੇ ਫਿਕਸ ਰੇਟ ਨਹੀਂ ਹੈਗੇ ਕੋਈ, ਮਾਨਤਾਨ ਕਰਾਂਗੇ।
ਠੀਕ ਹੈ ਜੀ। ਇਹ ਇੱਥੋਂ ਦਿਖਾ ਦੀ ਜੀ। ਜਿਵੇਂ ਬਾਈ ਨੇ ਦੱਸਿਆ ਨਾ ਵੀ ਥੱਲਿਓਂ ਝੋਟੀਆਂ ਪੋਲੀਆਂ ਨੇ, ਇੰਜਣ ਬੰਨੇ ਨਹੀਂ ਹੋਏ ਜਿਵੇਂ ਮੰਡੀਆਂ 'ਚ ਬੰਨੇ ਹੁੰਦੇ ਆ, ਉਹ ਸੀਨ ਨਹੀਂ ਹੈਗਾ।
ਜੇ ਫਿਰ ਉਹ ਇੰਜਣ ਬੰਨ ਕੇ ਵੇਚੀਆਂ ਫਿਰ ਥੋੜਾ ਚਿਰ ਵੇਚਾਂਗੇ ਗੁਰੀ ਸਾਹਿਬ, ਫਿਰ ਤਾਂ ਇੱਕ ਦੋ ਗੇੜੇ ਵੇਚ ਕੇ ਫਿਰ ਘਰੇ ਬਹਿ ਜਾਂਗੇ ਆਰਾਮ ਨਾਲ।
ਠੀਕ ਹੈ ਜੀ। ਫਿਰ ਮੈਂ ਕਹਿੰਦਾ ਫਿਰ ਮਾਲਕ ਦਾ ਬੰਨਿਆ ਜਾਂਦਾ ਇੰਜਣ ਉਦੋਂ ਬਾਅਦ ਹਨਾ।
ਹਾਂ, ਫਿਰ ਅਗਲੇ ਘਰੇ ਦਾ ਬੰਨਿਆ ਜਾਂਦਾ, ਫਿਰ ਮਾਲ ਨਹੀਂ ਵਿਕਦਾ ਜੇ ਟਾਈਮ ਲਾ ਕੇ ਮਈਆਂ ਆਵੇ।
ਠੀਕ ਹੈ ਗੱਲ। ਆ ਜਾ ਗੈਰੀ, ਹੁਣ ਮਾਰਦੇ ਚਾਰ ਨੰਬਰ ਵਾਲੀ ਤੇ ਧੋਰ ਜੋਬਨ ਖੋਲ ਕੇ।
ਅੱਜ ਕੋਸ਼ਿਸ਼ ਇਹੋ ਹੀ ਗੁਰੀ ਸਾਹਿਬ ਵੀ ਆਪਾਂ ਮਈਆਂ ਖਾਲੀ ਬਾਜ਼ਾਰ ਹੀ ਪਾਉਣੀਆਂ।
ਇਹਦਾ ਸੂਆ ਕਿਹੜਾ ਜੀ?
ਇਹ ਵੀ ਝੋਟੀ ਦਾ ਵੇਖ ਲਓ, ਕੱਦ ਵੇਖ ਲਓ, ਹਾਈਟ ਵੇਖ ਲਓ, ਲੋਹੇ ਪੰਨ ਚ ਆ ਗਈ। ਪਹਿਲਾ ਸੂਆ ਝੋਟੀ ਕਹਿ ਗਏ, ਉੱਥੋਂ ਮਾਲਕਾਂ ਦਿੱਤੀ, ਆਪਾਂ ਦੂਜਾ ਸੂਆ ਕਹਿ ਕੇ ਤੋਰਾਂਗੇ।
ਠੀਕ ਹੈ ਜੀ। ਸਿੰਘ ਇਹਦਾ ਵੀ ਬੰਦ ਆ ਜਮਾ।
ਹਾਂਜੀ, ਸਿੰਘ ਇਹਦਾ ਬੰਦ, ਹਾਈਟ ਇਹਦੀ ਵੀ ਫੁੱਲ ਹਾਈਟ ਲਾਉਣਾ ਛੋਟੀਆਂ ਗਿਣਿਓ ਦੀ।
ਆ ਹਾਈਟ ਆ ਗਈ ਫੁੱਲ ਤੇ ਲੰਬੀ ਵੀ ਫੁੱਲ ਆ ਤੇ ਥਣ ਦਾ ਸਾਈਜ਼ ਰੱਖਦੀ ਆ ਹੱਥੀ ਚਬਾਈ ਵਾਲਾ, ਜਿੱਦਾਂ ਦਾ ਗਾਵਾਂ ਨੂੰ ਲੱਗਿਆ ਹੁੰਦਾ ਨਾ ਉਦਾਂ ਦਾ ਥਣ ਲੱਗਿਆ ਪਿਆ ਤੇ ਉਦਾਂ ਦਾ ਹੀ ਆਰਡਰ ਆ ਗਿਆ ਸੱਜਣੋ।
ਹਾਂਜੀ, ਤੇ ਬਰੀਕ ਬਰੀਕ ਚਮੜੀ ਦੀ,
ਫਿਕਸ ਫਿਕਸ ਜਾਂ ਕਿਉਂਕਿ ਟੁੱਟਵਾਂ ਜਾਂ ਲੇਵਾ ਨਾ ਕਾਮਯਾਬ ਨਹੀਂ ਰਹਿੰਦਾ ਮੱਝਾਂ 'ਚ। ਜਿੱਦਾਂ ਇਹਨੂੰ ਫਾਸਮਾ ਜਾਂ ਲੇਵਾ ਆ ਗਿਆ, ਇਦਾਂ ਦੇ ਲੇਵੇ ਦੇ ਪਸ਼ੂ ਦਾ ਅੰਗ ਨਹੀਂ ਹੁੰਦਾ ਵੀ ਦੁੱਧ ਕਿੰਨਾ ਕੁ ਕੱਢਦੇ ਆ।
ਦੁੱਧ ਕੱਢ ਦਿੰਦੀਆਂ। ਦੁੱਧ ਕਿੰਨਾ ਕੱਢਦੇ, ਸਤਾਰਾਂ ਪਾ ਜੇ ਅਠਾਰਾਂ ਪਾ ਜੇ।
ਲੈ ਚੱਲ ਇਹਨੂੰ। ਕਿੰਨੇ ਦਿਨ ਦੀ ਸੂਈ ਆ ਜੀ?
ਇਹ ਸੂਈ ਨੂੰ ਝੋਟੀ ਨੂੰ ਅੱਜ ਹਫਤਾ ਹੋ ਗਿਆ ਜੀ, ਇੱਕ ਹਫਤਾ ਆ ਗਿਆ।
ਇੱਕ ਹਫ਼ਤਾ। ਇਹਦੇ ਕੋਲ ਕਿੰਨਾ ਕੁ ਬੋਲਾ ਹੋਊਗਾ ਜੀ?
ਇਹਦੇ ਥੱਲੇ ਜੀ ਦੁੱਧ ਜਿਹੜਾ ਅੱਜ ਚੋਣ ਚੋਣ ਵਾਲਾ, ਇਹਦੇ ਕੋਲ ਸਾਢੇ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਤਿਆਰ ਆ,
ਆ ਲੈ ਚੱਲ ਜੋ ਬਣਾਇਆ ਨੂੰ। ਸਾਢੇ ਤੇਰਾਂ ਤੋਂ ਚੌਦਾਂ ਦੇ ਵਿੱਚ ਰੈਡੀ ਆ।
ਰੈਡੀ ਆ। ਝੋਟੀ ਦੁੱਧ ਪਾ ਦੂਗੀ ਆਰਾਮ ਨਾਲ, ਕਹੂੰਗੀ ਆਰਡਰ ਵਧੀਆ ਵਾ, ਕੱਦ ਕਾਠ ਵਧੀਆ, ਜੁੱਸਾ ਚੰਗਾ, ਸਰੀਰ ਚੰਗਾ।
ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਪੈਸੇ ਕੱਟੀ ਦਾ ਇਹਦਾ ਮੁੱਲ ਕਰਦੇ ਆ ਡੇਢ ਲੱਖ ਰੁਪਈਆ,
ਫਿਕਸ ਜਾਂ ਜਮੀ
ਇੱਕ ਚਾਲੀ ਦੀ ਝੋਟੀ ਹਾਂ ਨਾ ਦੇ ਦਾਂਗੇ।
ਇੱਕ ਲੱਖ ਤੇ ਚਾਲੀ ਹਜ਼ਾਰ ਦੀ ਇਹ ਆ ਗਈ ਸੱਜਣੋ ਚਾਰ ਨੰਬਰ ਤੇ। ਨੰਬਰ ਮੁਤਾਬਕ ਬਾਈ ਨੂੰ ਫੋਨ ਮਿਲਾਈ ਜਾਇਓ। ਤੇ ਹੁਣ ਗਹਿਰੀ ਮਾਰ ਪੰਜ ਨੰਬਰ ਵਾਲੀ ਤੇ ਇਹਦੀ ਚੜਾਈ ਚੜੂਈ ਨਾ ਉਦਾਂ ਦੀ ਆ ਗਈ ਜਿਵੇਂ ਤੁਹਾਨੂੰ ਮੈਂ ਇੱਕ ਨੰਬਰ ਵਾਲੀ ਕੱਟੀ ਦਿਖਾਈ ਆ। ਲੈ ਆ ਜੋਬਨ।
ਖੋਲ ਪਤਨ।
ਇਹਦਾ ਸੂਆ ਕਿਹੜਾ ਜੀ?
ਦੂਜਾ ਸੂਆ, ਚਾਰ ਦਿਨ ਦੀ ਸੂਈ, ਚਾਰ ਦਿਨ ਦੀ ਬੌਲਿਆਂ ਖਾਲੀ ਹੋਈ ਝੋਟੀ।
ਚਾਰਾਂ ਦੇ ਨਾਲ ਜੀ। ਕਿੰਨਾ ਬੋਲਾ ਜੀ? ਕਿੰਨਾ ਕੁ ਬੋਲਾ ਇਸ ਟਾਈਮ?
ਬੋਲਾ ਲਾ ਲਗੇ ਚਲੋ ਤੁਸੀਂ ਬਾਰਾਂ ਲਾ ਲਓ, ਤੇਰਾਂ ਲਾ ਲਓ,
ਬਾਰਾਂ ਮੰਨ ਲਈਏ, ਕਿਲੋ ਕਿਲੋ ਘੱਟ ਹੀ ਦੱਸ ਦੂਗਾ ਕਹਿੰਦਾ ਭਾਵ, ਕਿਉਂਕਿ ਜਦੋਂ
ਕਿਲੋ ਕਿਲੋ ਘੱਟ ਹੀ ਲਾ ਕੇ ਦੱਸ, ਕਿਉਂਕਿ ਕੱਲ ਆਈਆਂ ਆਪਾਂ ਵੀ ਕਿਲੋ ਕਿਲੋ ਖੰਡ ਘੱਟ ਹੀ ਦੱਸਣ ਦੇ। ਵੈਸੇ ਹੋਣਗੇ ਦੁੱਧ ਝੋਟੀਆਂ ਦੁੱਧ ਵੱਧ ਹੀ, ਪਰ ਆਪਾਂ ਤਾਂ ਦੱਸਦੇ ਕਿਉਂਕਿ ਪੈਂਡੇ ਚੜੀਆਂ ਕੋਈ ਘੱਟ ਵੱਧ ਵੀ ਕਰ ਸਕਦੀਆਂ ਥੋੜਾ ਬਹੁਤ।
ਠੀਕ ਹੈ ਆ ਸਫ਼ਰ ਸੱਜਣੋ ਇੱਥੋਂ ਬਾਈ ਨੂੰ ਹਰਿਆਣੇ ਦਾ ਲੰਬਾ ਪੈ ਜਾਂਦਾ, ਪੈ ਜਾਂਦਾ ਤਕਰੀਬਨ ਕੋਈ ਚਾਰ ਸੌ ਮੀਲ ਦੇ ਆਸੇ ਪਾਸੇ।
ਚਾਰ ਸੌ ਵੀਹ ਕਿਲੋਮੀਟਰ ਤੋਂ ਜਿੱਥੋਂ ਸਟਾਰਟਿੰਗ ਹੁੰਦੀ ਹੈ ਆਪਣੇ ਘਰ ਤੱਕ ਹੈ ਜੀ,
ਠੀਕ ਹੈ ਜੀ, ਕਿਉਂਕਿ ਐਡਾ ਲੰਬਾ ਪੈਂਡਾ ਜਦੋਂ ਪਸ਼ੂ ਤੈਅ ਕਰਕੇ ਆਉਂਦਾ, ਐ ਮੰਨ ਲਓ
ਕਿਉਂਕਿ ਸੰਭੂ ਬਾਰਡਰ ਬੰਦ ਆ, ਥੋੜਾ ਜਿਹਾ ਵੀਹ ਪੱਚੀ ਕਿਲੋਮੀਟਰ ਹੋਣਾ ਗਾਂਹ ਪਛਾਂ ਜਾਣਾ ਪੈਂਦਾ ਆਪਾਂ ਨੂੰ।
ਐ ਮੰਨ ਲਓ ਵੀ ਤੁਸੀਂ ਪਸ਼ੂ ਨਾ ਪੰਜਾਂ ਸੱਤਾਂ ਦਿਨਾਂ 'ਚ ਜਾ ਕੇ ਦੁਬਾਰੇ ਬਾਈ ਉਸੇ ਲੀਹ ਤੇ ਆਉਂਦਾ ਜਿੱਥੋਂ ਚੱਲਿਆ ਹੁੰਦਾ।
ਇਹ ਹਫ਼ਤੇ ਨੂੰ ਲੀਹ ਤੇ ਆਉਣੀਆਂ ਜੀ, ਅਜੇ ਹੋਰ ਵੀ ਦੁੱਧ ਮੱਚਣਗੀਆਂ।
ਠੀਕ ਹੈ ਜੀ, ਠੀਕ ਹੈ ਗੱਲ,
ਮੈਂ ਇਹ ਗੱਲ ਨੂੰ ਆਪ ਕਹਿੰਦਾ ਵਾਂ, ਮੇਰੀਆਂ ਮੱਝਾਂ ਦੁੱਧ ਹੋਰ ਅਜੇ ਮੱਚਣਗੀਆਂ ਦੋ ਤਿੰਨ ਦਿਨ ਬਾਅਦ ਆ, ਫਿਰ ਉੱਠਣਗੀਆਂ ਮੱਝਾਂ, ਕਿਉਂਕਿ ਪੈੜਾ ਬਾਹਲਾ ਲੰਮਾ ਪੈ ਗਿਆ ਮੱਝਾਂ ਨੂੰ।
ਠੀਕ ਹੈ ਗੱਲ। ਆ ਸਫ਼ਰ ਲੰਬਾ ਹੋ ਜਾਂਦਾ, ਬੰਦੇ ਸੁੱਕ ਜਾਂਦੇ ਨੇ ਤਾਂ ਫਿਰ ਵੀ ਜਾਨਵਰ ਨੇ।
ਲੰਮਾ ਬੰਦੇ ਸੁੱਕ ਜਾਂਦੇ ਆ, ਮੱਝਾਂ ਦੀ ਕਿਹੜੀ ਗੱਲ ਹੈ।
ਧੋਰ ਜੋ ਬਣਾਇਆ ਨੂੰ ਆਰਡਰ ਇਹ ਵੀ ਸੱਜਣੋਂ ਫਿਕਸ ਜਿਹਾ ਰੱਖਦੀ ਆ, ਨਾਲ ਲੱਗਮਾ ਜਿਹਾ ਕਹਿ ਲਈਏ ਪੱਕਾ ਜਿਹਾ ਲੇਵਾ।
ਨਹੀਂ ਇਹ ਬਿਲਕੁਲ ਤਾਜ਼ੀ ਸੂਈ ਆ, ਆਰਡਰ ਕੱਢੂਗੀ ਝੋਟੀ ਜੇ ਖਾ ਪੀ ਕੇ ਕੁਛ ਦੋ ਚਾਰ। ਇਹ ਖਾਲੀ ਬਾਜ਼ਾਰ ਦੀਆਂ ਗੁਰੀ ਸਾਹਿਬ, ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਾ ਚੋਣ ਦੀ।
ਚੋਣ ਚਵਾਉਣ ਦੀ ਕਿਵੇਂ ਜੀ?
ਮੈਂ ਆਪਾਂ ਇੱਕ ਨੰਬਰ ਇੱਥੇ ਵਾੜਦੇ ਆ, ਦੋ ਨੰਬਰ ਵਾਲੀਆਂ ਪਰਲੇ ਫਾਰਮ 'ਚ ਰੱਖਦੇ ਆ, ਸਿਰਾ ਹੀ ਰੱਖਦੇ ਆ ਇੱਥੇ, ਤੁਹਾਨੂੰ ਪਤਾ ਜੀ।
ਠੀਕ ਹੈ ਗੱਲ, ਸਿਰਾ ਹੀ ਆ ਕੰਮ। ਇਹਦੇ ਪੈਸੇ ਕਿੰਨੇ ਦੇ ਦਾਂਗੇ ਜੀ?
ਮੁੱਲ ਝੋਟੀ ਦਾ ਇਹਦਾ ਇੱਕ ਲੱਖ ਤੇ ਪੰਜਾਸੀ ਹਜ਼ਾਰ ਰੁਪਈਆ ਕਰਦੇ,
ਫਿਕਸ ਜਮੀ ਕੰਮ
ਤੇ ਇਹਦਾ ਦੇਣ ਲੈਣ ਮੁੱਲ ਜਿਹੜਾ ਉਹ ਤੁਹਾਨੂੰ ਦੱਸਾਂਗੇ ਇੱਕ ਲੱਖ ਛਿਆਹਠ ਹਜ਼ਾਰ ਦੀ ਝੋਟੀ ਜੱਸ ਨੌ ਦੇ ਦਾਂਗੇ।
ਇੱਕ ਲੱਖ ਤੇ ਛਿਆਹਠ ਦੀ ਜੈਸ ਨੋ ਹੋ ਜੂਗੀ।
ਜੱਸ ਨੌ ਸਿਰਫ ਛੋੜ ਛੱਪਾ ਤਾਂ ਵੀ ਕੋਈ ਸੌਦੇਬਾਜ਼ੀ ਨਾ ਬਾਅਦ ਚ ਮੇਰਾ ਵੀਰ ਕਰੇ ਕੋਈ।
ਹਜ਼ਾਰ ਇਹ ਚੋਂ ਉਦੋਂ ਤੁਹਾਨੂੰ ਬਾਈ ਮੋੜ ਦੂਗਾ ਜਦੋਂ ਪੈਸੇ ਦਿਓਗੇ, ਪੈਂਟ 'ਚ ਹੀ ਬਣ ਜੂ ਕੰਮ। ਆ ਜਾ ਕਰੀ ਅਗਲੇ ਨੰਬਰ ਤੇ ਤੋਰ ਜੋ ਬਣ ਦੇ
ਇਹ ਫੁੱਲ ਵੱਡੇ ਕੱਦ ਕਾਠ ਦੀ, ਰੰਗ ਰੂਪ ਵੇਖ ਲਓ, ਚੜਾਈ ਵੇਖ ਲਓ, ਐ ਦਵਾਨ ਬੈੱਡ ਜਿੱਡੀਆਂ ਪਈਆਂ।
ਚੌੜੀ ਚੂੜੀ ਬਹੁਤ ਆ ਨਾ। ਇਹਦਾ ਸੂਆ ਕਿਹੜਾ ਜੀ?
ਦੂਜਾ ਸੂਆ ਇਹ ਵੀ ਚਾਰ ਪੰਜ ਦਿਨ ਦੀ ਸੂਈ ਹੈ, ਚਾਰੇ ਪੰਜਾਂ ਦੇ ਬੱਚਾ ਵੱਡਾ ਵੱਡਾ ਲੈਂਦੇ ਨੇ।
ਚਾਰਾਂ ਪੰਜਾਂ ਦੇ ਨਾਲ। ਇਹ ਇਹਦੇ ਕੋਲ ਕਿੰਨਾ ਕੁ ਕਹਿ ਲਈਏ ਆਪਾਂ ਬੋਲਾ?
ਇਹ ਬਾਰਾਂ ਕਿਲੋ ਤੇਰਾਂ ਤੋਂ ਵੀ ਉੱਠੀ ਹੈ ਜੀ, ਬਾਰਾਂ ਤੋਂ ਲਾ ਲਓ ਤੇਰਾਂ ਤੋਂ ਉੱਠੀ ਹੈ ਜੀ।
ਬਾਰਾਂ ਤੇਰਾਂ ਤੋਂ।
ਹਾਂਜੀ ਹਾਂਜੀ, ਕਿਉਂਕਿ ਵੀਰ ਜੀ ਸਾਰਿਆਂ ਨੂੰ ਪਤਾ ਵੀ ਮੱਝਾਂ ਜਦੋਂ ਦੁੱਧ ਸੂੰਦੀਆਂ ਦੋ ਚਾਰ ਦਿਨ ਬਾਰਾਂ ਤੇਰਾਂ ਤੇ ਉੱਠਦੀਆਂ, ਪੰਦਰਾਂ ਸੋਲਾਂ ਸਤਾਰਾਂ ਕਿਲੋ ਵਾਲੀਆਂ ਤਾਂ ਉਹ ਆਪੇ ਗਲਤ ਜੀਆਂ ਗੱਲਾਂ ਆਈਆਂ, ਮੈਂ ਕਹਿਣ ਨੂੰ ਜੋ ਮਰਜ਼ੀ ਕਹੀਏ।
ਇਹਦੀ ਹਾਈਟ ਮੀਡੀਅਮ ਚ ਆ ਗਈ ਜੀ ਨਾ। ਠੀਕ ਹੈ ਜੀ, ਠੀਕ ਹੈ ਜੀ। ਆ ਇੰਨਾ ਤਾਂ ਇਹ ਮਸ਼ੀਨਾਂ ਨਹੀਂ ਨਾ ਹੁੰਦੀਆਂ ਵੀ ਇੱਕੋ ਦਮ ਅੰਦਰ ਤਿਆਰ ਹੋ ਜਾਂਦਾ, ਇਹ ਵੀ ਸਾਹਾਂ ਵਾਲੀਆਂ ਚੀਜ਼ਾਂ ਨੇ।
ਇਹ ਮਸ਼ੀਨਾਂ ਤਾਂ ਨਹੀਂ ਹੈਗੀਆਂ, ਸਾਹਾਂ ਵਾਲੀਆਂ ਚੀਜ਼ਾਂ।
ਤੇ ਇੱਕ ਗੱਲ ਸੱਜਣੋਂ ਤੁਹਾਨੂੰ ਹੋਰ ਦੱਸ ਦੇਣਾ, ਬਾਈ ਡਿਟੇਲ ਉਹੀ ਦੱਸੂਗਾ ਜਿਹੜੀ ਮਾਲਕ ਦੱਸਦਾ ਪਸ਼ੂ ਦੀ, ਤੇ ਜਿਹੜੇ ਸੱਜਣ ਨੇ ਪਸ਼ੂ ਲੈਣਾ ਹੁੰਦਾ ਉਹਨੇ ਬਾਈ ਆਪਦੀ ਜੱਜਮੈਂਟ ਨਾਲ ਵੀ ਲੈਣਾ ਹੁੰਦਾ। ਬਾਈ ਆਪਣੇ ਘਰੇ ਪੰਦਰਾਂ ਪਾ ਦੂਗੀ, ਸਤਾਰਾਂ ਪਾ ਦੂਗੀ ਜਾਂ ਚੌਦਾਂ ਪਾ ਦੂਗੀ।
ਸਤਾਰਾਂ ਪਾ ਦੋ, ਸਾਰਾ ਪਤਾ ਜੀ। ਇਹ ਇਹ ਜਿਹੜੀਆਂ ਵੀਹ ਵੀਹ ਅਠਾਰਾਂ ਅਠਾਰਾਂ ਚੋਣੀਆਂ ਇਹਦੇ ਨਾਲ ਦੀਆਂ ਮੱਝਾਂ ਨੇ, ਉਹ ਕੁਆਲਿਟੀ ਦੀਆਂ ਵੱਡੀਆਂ ਫੁੱਲ ਆ, ਇਲਾਕਾ ਚੰਗਾ ਤੁਹਾਨੂੰ ਪਤਾ, ਸਾਰਾ ਕੁਝ ਤੁਹਾਨੂੰ ਪਤਾ।
ਆ ਲੈ ਚਲਾਂ ਇਹਨੂੰ। ਆ ਮੇਨ ਗੱਲ ਸਭ ਤੋਂ ਮੇਰਾ ਖਿਆਲ ਆ ਬਾਈ ਬਰੀਡ ਦੀ ਹੋ ਜਾਂਦੀ ਆ।
ਹਾਂਜੀ ਹਾਂਜੀ,
ਆ ਵੱਡੇ ਵੱਡੇ ਛੋਟੇ ਪਸ਼ੂ 'ਚ ਨਹੀਂ ਮੈਂ ਕਹਿੰਦਾ ਵੀ ਕੋਈ ਅੰਤਰ ਹੋਊ, ਜਿਹੜੇ 'ਚ ਬਰੀਡ ਆ।
ਸਾਡੇ ਆ। ਬਾਕੀ ਮੱਝਾਂ ਨੂੰ ਬਰੀਡ ਵੀ ਬਹੁਤ ਜ਼ਿਆਦਾ, ਇਹ ਨਹੀਂ ਆ ਕਿ ਵੀ ਬਰੀਡ ਤੋਂ ਬਗੈਰ ਆ ਮੱਝਾਂ।
ਤੇ ਬਾਕੀ ਬਾਈ ਹੋਰੀ ਜਿਹੜੇ ਏਰੀਏ 'ਚੋਂ ਲੈਂਦੇ ਆ ਲੈਂਦੇ ਆ ਸੱਜਣੋਂ ਹਰਿਆਣੇ 'ਚੋਂ, ਕਿਉਂਕਿ ਹਰਿਆਣੇ 'ਚ ਐ ਮੰਨ ਲਓ ਵੀ ਪਸ਼ੂ ਟੌਪ ਤੋਂ ਟੌਪ ਹੀ ਮਿਲਦੇ ਆ ਸਾਰੇ।
ਹਰਿਆਣੇ ਦੀ ਜਿਹੜੀ ਗੁਰੂ ਸਾਹਿਬ ਜਿਹੜੀ ਮਾੜੀ ਮੈਂ ਵੀ ਆ ਨਾ, ਉਹ ਵੀ ਦਸ ਤੋਂ ਉੱਠਦੀ ਹੈ, ਤੁਹਾਨੂੰ ਇਹ ਗੱਲ ਦਾ ਪਤਾ।
ਉਹ ਵੀ ਮੇਰਾ ਖਿਆਲ ਆ ਜੇ ਸਭ ਤੋਂ ਡਾਊਨ ਮੰਨੀਏ ਆਪਾਂ ਤੇਰਾਂ ਬਾਰਾਂ ਤੇਰਾਂ ਕਿਲੋ ਤੋਂ ਨਾਰਮਲੀ ਚੱਲਦੀਆਂ।
ਡਾਊਨ ਮੱਝ ਹੋਵੇ ਉਹ ਵੀ ਦਸ ਬਾਰਾਂ ਦਾ, ਬਾਰਾਂ ਤੇਰਾਂ ਦਾ ਨੋਰਮਲ ਚੱਲਦੇ ਆ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਝੋਟੀ ਦਾ ਮੁੱਲ ਕਰਦੇ ਆ ਇੱਕ ਲੱਖ ਸੱਠ ਹਜ਼ਾਰ ਰੁਪਈਆ, ਇੱਕ ਲੱਖ ਅਠਤਾਲੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਕਿੰਨੇ ਦੀ ਹੋ ਜੂਗੀ? ਇੱਕ ਲੱਖ ਤੇ ਅੜਤਾਲੀ ਦੀ ਹੋ ਗਈ।
ਹਾਂਜੀ ਹਾਂਜੀ, ਪਰ ਝੋਟੀ ਦੀ ਯਾਰ ਕੁਆਲਿਟੀ ਨਸਲ ਵੇਖ ਲਓ ਕਿੰਨੀ।
ਇਹ ਮੇਰਾ ਖਿਆਲ ਆ ਗਈ ਛੇਵੇਂ ਤੇ। ਤੇ ਹੁਣ ਮਾਰਦੇ ਗੈਰੀ ਕੈਮਰਾ ਸੱਤ ਨੰਬਰ ਵਾਲੀ ਤੇ।
ਚਾਰ ਦੰਦ ਓਰੀਜਨਲ ਮੂੰਹ,
ਸੂਆ ਜੀ,
ਸੂਆ ਪਹਿਲਾ,
ਪਹਿਲਾ ਸੂਆ, ਦੰਦਾਂ 'ਚ ਚਾਰ ਦੰਦ ਅੱਲੇ ਆ।
ਚਾਰ ਦੰਦ ਓਰੀਜਨਲ।
ਤੇ ਥਣ ਦਾ ਸਾਈਜ਼ ਬੜਾ ਕਮਾਲ ਦਾ ਇਹਦਾ ਤੇ ਆਰਡਰ
ਸਾਰੀ ਬਰੀਕੀ ਬਹੁਤ ਜ਼ਿਆਦਾ ਵਾ, ਨਸਲ ਬਹੁਤ ਆ, ਬਰੀਕ ਬਹੁਤ ਆ।
ਇਹ ਇੱਥੋਂ ਦਿਖਾ ਦੀ ਮੇਰੀ ਆਰਡਰ ਕੁਆਲਿਟੀ ਗਾਂਹ ਵਾਲੇ ਬੰਨੇ।
ਤਾਂ ਉੱਪਰ ਮੱਝਾਂ ਨੇ, ਕੋਈ ਉਹੋ ਜਿਹੀਆਂ ਮੱਝਾਂ ਨਹੀਂ ਹੈਗੀਆਂ ਜੀ।
ਕਮਾਲ ਆ ਜੋਬਨ ਇੱਥੋਂ। ਕਿੰਨੇ ਦਿਨ ਦਾ ਸੂਆ ਜੀ ਇਹਦਾ?
ਹਾਂਜੀ, ਸੂਆ ਇਹ ਸੂਆ ਸਾਰਾ ਮੱਝਾਂ ਦਾ ਸੱਤ ਤੋਂ ਅੱਠ ਦਿਨ ਦਾ, ਕੋਈ ਮੱਝ ਦਾ ਦਸ ਦਿਨ ਤੋਂ ਬਾਅਦ ਨਹੀਂ।
ਇਹਦਾ ਸੂਆ ਕਿੰਨੇ ਦਿਨ ਦਾ ਹੋਊਗਾ?
ਦੋ ਮੱਝਾਂ ਸੂਆ ਵਾਧਿਆ, ਤੁਹਾਨੂੰ ਪਹਿਲਾਂ ਦੱਸਤਾ, ਇੱਕ ਤਾਂ ਚੌਵੀ ਪੱਚੀ ਦਿਨ ਦਾ, ਇੱਕ ਤਾਂ ਪੰਦਰਾਂ ਦਾ, ਬਾਕੀ ਸਾਰੀਆਂ ਤਾਜ਼ੀਆਂ ਹਫ਼ਤੇ ਦੇ ਗੇੜੇ ਸਾਰੀ ਆ ਗਈਆਂ।
ਇਹ ਹਫ਼ਤੇ ਦੇ ਗੇੜ ਗੇੜੀ ਆ ਗਈਆਂ। ਇਹਦੇ ਕੋਲ ਕਿੰਨਾ ਕੁ ਬੋਲਾ ਕਹਿ ਲਈਏ, ਦੁੱਧ ਕਹਿ ਲਈਏ ਹਾਜ਼ਰ ਆ ਜੀ ਹੁਣ?
ਇਹਦੇ ਕੋਲ ਦੁੱਧ ਤੁਸੀਂ ਲਾ ਲਓ, ਇਹ ਵੀ ਤੇਰਾਂ ਤੋਂ ਲਾ ਲਓ, ਬਾਰਾਂ ਤੋਂ ਲਾ ਲਓ, ਸਟਾਰਟਿੰਗ ਹੋਈ ਜਿਹੜੀ।
ਠੀਕ ਹੈ ਗੱਲ। ਸੋਡਾ ਸੀਨ ਨਹੀਂ ਹੈਗਾ ਪੰਦਰਾਂ ਸੋਲਾਂ ਸਤਾਰਾਂ ਵਾਲਾ।
ਜੇ ਆਪਾਂ ਫਿਰ ਕਹਿ ਦਿੱਤਾ ਪੰਦਰਾਂ ਸੋਲਾਂ, ਫਿਰ ਔਖਾ ਹੋ ਜਾਣਾ ਕੰਮ।
ਠੀਕ ਹੈ, ਠੀਕ ਹੈ ਗੱਲ,
ਅਸੀਂ ਤਾਂ ਪਤਾ ਕਿ ਅਸੀਂ ਤੇ ਚਵਾ ਦਿਆਂਗੇ, ਦੋਵੇਂ ਟਾਈਮ ਭੱਜਣਾ ਨਹੀਂ ਫਿਰ ਉੱਧਰ ਉੱਧਰ ਹੀ।
ਠੀਕ ਹੈ ਜੀ। ਆ ਮਹਾ ਤਕਰੀਬਨ ਜ਼ਿਆਦਾਤਰ ਤਾਂ ਬੰਦਾ ਹੀ ਕਹਿੰਦਾ ਵੀ ਯਾਰ ਅੱਜ ਇਹਦੇ ਕੋਲ ਪੰਦਰਾਂ, ਇਹਦੇ ਕੋਲ ਸੋਲਾਂ, ਇਹਦੇ ਕੋਲ ਚੌਦਾਂ।
ਹਾਂਜੀ ਹਾਂਜੀ, ਗਲਤ ਗੱਲ ਫਿਰ ਆਪਾਂ ਕਰਨੀ ਨਹੀਂ ਨਾ। ਇਹ ਆਪ ਲੋਕ ਵੀਰ ਭਰਾ ਦੱਸਣਗੇ ਵੀ ਮੱਝਾਂ ਕਿਹੜੀ ਨਸਲ ਦੀਆਂ, ਇਹਨਾਂ ਦੀ ਇਹਨਾਂ 'ਚ ਕਮੀ ਕਿਹੜੀ, ਇਹ ਕਿਉਂ ਨਹੀਂ ਦੁੱਧ ਚਵਾਉਣਗੀਆਂ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ।
ਆਪਾਂ ਦੇ ਠੀਕ ਹੈ ਗੱਲ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੀਆਂ ਹਰਿਆਣੇ ਦੀਆਂ ਮੱਝਾਂ ਸੱਜਣੋ, ਉਹ ਦੁੱਧ ਤੇ ਅਸਲ ਦੁੱਧ ਤੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੀਆਂ ਸੂਇਆਂ 'ਚ ਆ ਗਈਆਂ ਉਹ ਆਉਂਦੀਆਂ ਨੇ ਪੱਚੀ ਦਿਨ 'ਚ, ਤੇ ਜਿਹੜੀਆਂ ਪਹਿਲਣਾ ਕੱਟੀਆਂ ਉਹ ਆਉਂਦੀਆਂ ਚਾਲੀ ਪੰਤਾਲੀ ਦਿਨਾਂ 'ਚ।
ਹਾਂ ਹਾਂ, ਚਾਲੀ ਇਹ ਪਹਿਲੀਆਂ ਤੁਹਾਨੂੰ ਪਤਾ ਵੀ ਤੀਹ ਤੋਂ ਬੱਤੀ ਤੈਂਤੀ ਦਿਨ ਦੇ ਵਿੱਚ, ਚਲੋ ਪੱਚੀ ਦਿਨ ਨੂੰ ਮਈਆਂ ਦੁੱਧ ਸਟਾਰਟ ਹੋ ਜਾਂਦੀਆਂ ਨਾਰਮਲ ਜਿਹੜੀਆਂ ਆਮ ਆਰਾਮ ਨਾਲ ਲੈ ਜਾਂਦੀਆਂ।
ਅਸਲ ਦੁੱਧ ਤੇ ਕਹਿ ਲਈਏ ਜੇ ਆਪਾਂ ਪੱਚੀ ਪੱਚੀ ਕੁ ਦਿਨਾਂ ਲੈ ਜਾਂਦੀਆਂ ਨੇ ਘੱਟ ਤੋਂ ਘੱਟ।
ਬਾਕੀ ਪੈਂਡੇ ਚੜੀਆਂ, ਕੋਈ ਇਹਨਾਂ ਦਾ ਕੋਈ ਚੱਕਰ ਨਹੀਂ ਹੈ।
ਇਹਦਾ ਰੇਟ ਕੀ ਹੈ ਜੀ?
ਇਹਦਾ ਮੁੱਲ ਝੋਟੀ ਦਾ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਕਰਦੇ, ਇਹ ਵੀ ਚਾਰ ਦੰਦ ਆ।
ਚਾਰ ਦੰਦ ਦਾ
ਦੇਣੀ ਜਿਹੜੀ ਇੱਕ ਲੱਖ ਬਵੰਜਾ ਹਜ਼ਾਰ ਦੀ ਝੋਟੀ ਆ।
ਇੱਕ ਲੱਖ ਤੇ ਬਵੰਜਾ ਦੀ ਆਪਾਂ ਚਾਰ ਦੰਦ ਕੱਟੀ, ਫੁੱਲ ਕੱਦ ਕਾਠ,
ਫੁੱਲ ਵੱਡੇ ਕੱਦ, ਕੋਈ ਛੋਟੀਆਂ ਨਹੀਂ ਹੈਗੀਆਂ, ਬਰੀਕ ਬਰੀਕ ਬੋਲੀਆਂ ਵਾ।
ਕੱਦ ਵੱਡ ਵੀ ਫੁੱਲ ਆ ਗਿਆ। ਤੇ ਕੀ ਰੇਟ ਦੱਸਿਆ ਜੀ ਇਹਦਾ?
ਰੇਟ ਤਾਂ ਇੱਕ ਲੱਖ ਪਚਵੰਜਾ ਹਜ਼ਾਰ ਹੀ ਦੇਣੀ ਆ, ਮੁੱਲ ਜਿੰਨਾ ਮਰਜ਼ੀ ਸੱਤਰ ਕਰਾ ਲਓ, ਅੱਸੀ ਕਰਾ ਲਓ।
ਆ ਜਾ ਗੈਰੀ ਹੁਣ ਅਗਲੇ ਨੰਬਰ ਤੇ ਆ ਜਾਓ। ਇਹਨਾਂ ਦਾ ਕੰਮ ਨਾ ਜਿਵੇਂ ਗਾਵਾਂ 'ਚ ਜਰਸੀਆਂ ਦਾ ਕੰਮ ਨਹੀਂ ਹੁੰਦਾ ਵੀ ਬਲੈਕ ਜਿਹੇ ਵਾਲਾ ਹੋਇਆ ਪਿਆ ਯਾਰ, ਆਹ ਨਸਲ ਆ ਜਿਹੜੀ, ਇਹਨਾਂ ਦਾ ਕੰਮ ਤਾਂ ਬਲੈਕ ਜਿਹੇ ਵਾਲੀ ਹੋਇਆ ਪਿਆ। ਆ ਗਈ ਪਿਓਰ ਬੂਰੀ ਤੇ ਤੇਲੀਆ ਬੂਰੀ ਆ ਗਈ। ਧੋਰ ਜੋਬਨ ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਆ, ਕੋਈ ਦੂਜਾ ਲੈ ਲੇ, ਪਹਿਲਾ ਲੈ ਲੇ, ਤੀਜਾ ਕਰਕੇ ਲੈ ਲੇ, ਆਪਾਂ ਦੂਜਾ ਸੂਆ ਕਹਿ ਕੇ ਲਈ ਝੋਟੀ, ਦੂਜਾ ਹੀ ਕਹਿ ਕੇ ਆਪਾਂ ਦਵਾਂਗੇ।
ਠੀਕ ਆ ਜੀ,
ਆਪਣਾ ਅੱਗੋਂ ਮੇਰਾ ਵੀਰ ਭਰਾ ਕੋਈ ਆਪਣੀ ਜੱਜਮੈਂਟ ਕਰਦੇ, ਆਪਣਾ ਗੁਰੀ ਵਾਰ ਝੂਠ ਵਾਲਾ ਕੰਮ ਨਹੀਂ ਕਰਦਾ ਆਪਣਾ ਕੋਈ।
ਠੀਕ ਆ ਜੀ।
ਵੇਖੋ ਜਿਹਨੇ ਵੀਡੀਓ ਵੇਖਣੀ ਨਾ, ਮੱਝ ਲੈਣੀ ਆ, ਉਹਨੂੰ ਸਾਰਾ ਕੁਝ ਪਤਾ ਵੀ ਇਹ ਮੱਝ ਦੁੱਧ ਕਿੰਨਾ ਪਾ ਦਊਗੀ, ਇਹਦੀ ਕੀ ਨਸਲ ਆ, ਕੀ ਕੁਆਲਿਟੀ, ਕੀ ਜਾਤ ਹੈ।
ਹਾਂਜੀ, ਅਤੇ ਆ ਗਈ ਬਈ ਪਿਓਰ ਬੂਰੀਆਂ ਚ ਆ ਗਈ, ਜਿੱਦਾਂ ਆਪਣੇ ਸੱਜਣ ਕਹਿੰਦੇ ਨੇ ਵੀ ਤੇਲੀਆ ਬੂਰੀ ਆ ਗਈ।
ਤੇਲੀ ਬੂਰੀ ਦਾ ਇਹਨੂੰ ਜਗਾੜ ਵੇਖੋ ਕੀ ਲੱਗਾ ਭੈੜਾ, ਤੇ ਚੌਥੇ ਦਿਨ ਦੀ ਸੂਈ ਹੈ ਵੀ,
ਤੇ ਆ ਵੀ ਯਾਰ ਬੂਰੀ ਐਨ ਗਈ ਗਹਿਰੀ, ਆਪਾਂ ਕਹਿ ਨਹੀਂ ਦਿੰਦੇ ਬਈ ਜਿਵੇਂ ਬਾਹਲੀ ਕਮਾਲ ਦੀ ਬੂਰੀ, ਕਮਾਲ ਦੀ ਬੂਰੀ ਆ ਗਈ।
ਕਮਾਲ ਦੀ ਬੂਰੀ ਹੈ।
ਜਿੱਦਾਂ ਦਾ ਇਹਨੂੰ ਆਰਡਰ ਲੱਗਿਆ, ਜਿੱਦਾਂ ਦਾ ਥਣਾਂ ਦਾ ਗੈਪ ਲੱਗਿਆ ਤੇ ਜਿੱਦਾਂ ਦਾ ਅਗਲੇ ਬੰਨੇ ਇਹਦੇ ਆਰਡਰ ਕੁਆਲਿਟੀ ਆ ਗਈ।
ਤੇ ਕੱਟਾ ਵੀ ਇਹਦੇ ਮਗਰ ਬੂਰਾ ਹੀ ਆ। ਇਹ ਤੋਂ ਵੱਡੇ ਹੁਣ ਜੇ ਕਹਿਣ ਨੂੰ ਗੁਰੀ ਸਾਹਿਬ ਇਹਦੇ ਥੱਲੇ ਅਠਾਰਾਂ ਵੀਹ ਵੀ ਕਹਿ ਸਕਦੇ ਆ।
ਇਹਦੇ ਕੋਲ ਕਿੰਨਾ ਕੁ ਆਈ ਹੁਣ?
ਹੁਣ ਇਹ ਜੀ ਦੁੱਧ ਤੋਂ ਉੱਠੀ ਆ, ਤੇਰਾਂ ਕਿਲੋ ਤੋਂ ਸਟਾਰਟਿੰਗ ਉੱਠੀ ਆ, ਚਾਰ ਪੰਜ ਦਿਨ ਦੀ ਸੂਈ ਆ ਸਾਰੀ ਇਹ।
ਤੇਰਾਂ ਕਿਲੋ ਦੀ, ਸਤਾਰਾਂ ਕਿਲੋ ਦੇ ਏੜ ਗੇੜ ਕਰ ਦੂਗੀ ਇਹ।
ਹਾਂਜੀ, ਤੇਰਾਂ ਕਿਲੋ। ਜੇ ਇਹਨੇ ਨਹੀਂ ਕਰਨਾ ਤਾਂ ਫਿਰ ਕਰਨਾ ਵੀ ਕਿੰਨੇ, ਕਿਹੜੀ ਇਹਨੂੰ ਕਮੀ ਹੈ ਕੋਈ।
ਇਹ ਇੱਥੇ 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 ਰੋਕ ਲਾ ਮਾੜਾ ਜਿਹਾ, ਇੱਥੇ ਰੋਕ ਲਾ, ਰੋਕ ਲਾ, ਰੋਕ ਲਾ।
ਇੱਥੋਂ ਦਿਖਾਈ ਗੈਰੀ, ਗਾਂ ਵਾਲੇ ਬੰਨਿਓ ਆਰਡਰ ਐਨ ਸਮਾਰ ਕੇ ਨੇੜੇ ਜੇ ਲਾ ਕੇ ਦਿਖਾ ਦੀ। ਇੱਥੋਂ ਦਿਖਾ ਦੀ ਇੱਧਰਲੇ ਬੰਨਿਓ ਤੇ ਇੱਥੇ ਹੀ ਰੋਕ ਲਾ, ਤੇ ਹੁਣ ਲਿਆ ਕੈਮਰਾ ਇੱਧਰਲੇ ਬੰਨੇ, ਪਛਾਂ ਵਾਲੇ ਬੰਨੇ, ਗੈਪ ਗੂਪ ਦਿਖਾ ਦੇ ਤੇ ਕਮਾਲ ਆ ਜੋਬਨ, ਐ ਨੂੰ ਤੋੜ ਦੇ, ਕਿਉਂਕਿ ਮੱਝ ਕੁਆਲਿਟੀ ਦੀ ਆ ਤੇ ਪੈਸੇ ਵੀ ਕੁਆਲਿਟੀ ਦੀ ਲੱਗਣਗੇ ਤੇ ਆਪਣਾ ਕੰਮ ਵੀ ਫਿਰ ਕੁਆਲਿਟੀ ਦੀ ਦਿਖਾਉਣ ਤੇ ਆ ਵੀ ਕੁਆਲਿਟੀ ਦਿਖਾ ਦਈਏ ਇਹਦੀ, ਜਿਹੜੇ ਜਿਹੜੇ ਪੱਖ ਤੋਂ ਇਹ ਚ ਕੁਆਲਿਟੀ ਆ ਗਈ।
ਤੇ ਬਿਲਕੁਲ ਤਾਜੀ ਸੂਈ ਆ, ਬੂਰਾ ਕੱਟਾ ਮਗਰੇ।
ਠੀਕ ਹੈ ਜੀ, ਇਹਦੇ ਪੈਸੇ ਕਿੰਨੇ ਲਵਾਂਗੇ?
ਜਗਾੜ ਵੇਲੋ ਕੀ ਇਹਨੂੰ ਗਰੀਸਾ ਭੈੜਾ ਲੱਗਾ, ਬਾਕੀ ਇਹਨੂੰ ਕਹਿਣ ਨੂੰ ਜੋ ਮਰਜ਼ੀ ਕੀ, ਤੇਰਾਂ ਕਿਲੋ ਤੋਂ ਉੱਠੀ ਆ, ਜਦੋਂ ਝੋਟੀ ਕੁਝ ਹਫਤਾ ਦਸ ਦਿਨ ਜੀ ਲਾ ਕੇ ਕੁਝ ਹੋਰ ਹੀ ਗੱਲਾਂ ਕਰਾ ਜਾਏਗੀ।
ਅਤੇ ਇੱਕ ਗੱਲ ਹੋਰ ਆ ਗਰੀ, ਇਹਦਾ ਜਿਹੜਾ ਗੈਪ ਆ ਨਾ ਥਣਾਂ ਦਾ ਗੈਪ ਬਹੁਤ ਕਮਾਲ ਦਾ, ਸਾਈਡਾਂ ਤੋਂ ਗੱਲ ਕਰ ਲਈਏ, ਪਿਛਾਂ ਤੋਂ ਕਰ ਲਈਏ।
ਇਹ ਮੇਲੇ ਗੁਰੀ ਸਾਹਿਬ ਕਹਿਣ ਨੂੰ ਵੇਖੋ ਹਰ ਕੋਈ ਆਪਣੀ ਤਾਰੀਫ ਕਰਦਾ, ਤੁਹਾਨੂੰ ਇਹ ਗੱਲ ਦਾ ਪਿਆ ਇਹ ਝੋਟੀਆਂ ਜਿਹੜੀਆਂ ਮੇਲੇ 'ਚ ਪਾਉਣ ਵਾਲੀਆਂ ਕੱਟੀਆਂ ਜਿੰਨੀਆਂ ਸਾਰੀਆਂ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਆ।
ਇਹਦੇ ਪੈਸੇ ਵੀ
ਇਹਦੇ ਪੈਸੇ ਜਿਹੜੇ ਨਾਰਮਲ ਪੈਸੇ ਲਵਾਂਗੇ, ਬਿਲਕੁਲ ਜਾਇਜ਼ ਰੇਟ।
ਕਿੰਨੇ ਕੁ ਲਵਾਂਗੇ ਜੀ?
ਮੁੱਲ ਝੋਟੀ ਦਾ ਕਰਾ ਲਓ ਇੱਕ ਸੱਠ, ਇੱਕ ਲੱਖ ਪੰਜਤਾਲੀ ਹਜ਼ਾਰ ਦੀ ਝੋਟੀ ਜੱਸ ਨਾਲ ਦੇ ਦਾਂਗੇ,
ਕਿੰਨੇ ਦੀ ਹੋ ਜੂ? ਸਿਰਫ ਤੇ ਸਿਰਫ ਇੱਕ ਲੱਖ ਪੰਤਾਲੀ ਦੀ ਆ ਬੂਰੀ।
ਪੰਜਤਾਲੀ ਹਜ਼ਾਰ ਰੁਪਈਆ। ਇਹ ਬਾਜ਼ਾਰ ਨੂੰ ਤੀਹ ਹਜ਼ਾਰ ਮੰਦੀ ਆ,
ਆਂਦੇ ਹੈਗੀ ਕਮਾਲ ਦੀ ਆ ਜਮਾ ਨਾ।
ਹੈ ਵੀ ਕਮਾਲ ਦੀ ਤੇ ਬਾਹਲੀ ਅਸਲ ਚੀਜ਼ ਹੈ।
ਆ ਜਾ ਗੈਰੀ, ਹੁਣ ਆ ਜਾ ਲਾਸਟ ਵਾਲੀ ਤੇ। ਇਹ ਖੀਰੀ ਆ ਬਾਈ।
ਰੀਜਨਲ ਖੀਰੀ ਕੱਟੀ, ਇੱਕ ਦੰਦ ਤੋੜਿਆ, ਚੈੱਕ ਕਰਕੇ ਫਿਰ ਮੇਰਾ ਵੀਰ ਭਰਾ ਕੋਈ ਖੜੇ।
ਠੀਕ ਹੈ ਜੀ, ਅੱਲਾ ਚੱਲ ਜੋ ਬਣਾ ਤੁਰੀ।
ਤੇ ਇਹਨੂੰ ਵੀ ਜਗਾੜ ਵੇਲੋ ਕੀ ਲੱਗਾ ਤੇ ਕੁਆਲਿਟੀ ਇਹਦੀ ਵੇਖੋ ਬੂਰੀ ਦਾ ਕੀ ਹੈ।
ਇਹਦਾ ਸੂਆ ਕਿੰਨੇ ਦਿਨ ਦਾ ਜੀ?
ਸੂਆ ਇਹਦਾ ਮੰਨ ਕੇ ਚੱਲੋ ਜੀ ਅੱਜ ਬਾਰਾਂ ਤੋਂ ਤੇਰਾਂ ਦਿਨ ਦਾ ਸੂਆ।
ਕਿੰਨਾ ਕੁ ਹੁਣ ਕਹਿ ਲਈਏ ਦੁੱਧ ਹਾਜ਼ਰ ਇਹਦੇ ਕੋਲ?
ਦੁੱਧ ਜਿਹੜਾ ਸਟਾਰਟਿੰਗ ਜਿਹੜੀ ਗਿਆਰਾਂ ਤੋਂ ਚੱਲੀ ਗਿਆ, ਆਪਣੇ ਕੋਲ ਜਿਹੜੀ ਗਿਆਰਾਂ ਕਿਲੋ ਸਟਾਰਟਿੰਗ।
ਗਿਆਰਾਂ ਕਿੱਲੋ ਤੋਂ। ਕਿੰਨਾ ਕੁ ਪਾ ਸਕਦੇ ਆ ਤੁਹਾਡੇ ਆਈਡੀਆ ਨਾਲ?
ਦੁੱਧ ਤੇਰਾਂ ਕਿਲੋ ਪਵਾ ਦੇਗੀ ਬਾਹਲੀ ਕੱਟੀ ਖੀਰੀ, ਬਾਹਲਾ ਆਪਾਂ ਗੱਲਾਂ ਕੀ ਕਰਨੀਆਂ, ਬਾਰਾਂ ਪਾ ਦੇ ਤੇਰਾਂ ਵਾਲੇ ਬਹੁਤ ਵਧੀਆ
ਅੱਜ ਇਹ ਖੀਰੀ ਤੇਰਾਂ ਕਿੱਲੋ ਦੁੱਧ ਪਾਉਂਦੀ ਆ, ਤੀਜੇ ਸੂਏ ਜਾ ਕੇ ਵੀਹ ਵਾਲੀ ਝੋਟੀ ਆ।
ਪਾਉਂਦੀ ਆ। ਵਾਹ ਜੀ, ਆ ਬਾਰਾਂ ਹੀ ਪਵਾ ਦੇ, ਮੈਂ ਨਾ ਬਾਹਲੀ ਤਗੜੀ ਗੱਲ, ਪਰ ਅਸਲ ਚੀਜ਼ ਆ ਵੇਖੋ ਥਣ ਦੀ ਚਵਾਈ ਕਿਤੇ ਕਾਢੀ ਆ ਤੇ ਲੇਵਾ ਵੇਖੋ ਕਰਮ ਵਾਲੀ ਨੂੰ ਕੀ ਲੱਗਾ ਤੇ ਸਿੰਗ ਕੁਆਲਿਟੀ ਵਿਖਾ ਦਿਓ।
ਲੇਵਾ ਐਨ ਠੋਸ ਆ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਕਿਉਂਕਿ ਸੂਆ ਥੋੜੇ ਦਿਨ ਦਾ, ਚਾਲੀ ਪੰਤਾਲੀ ਦਿਨ ਤੱਕ ਇਹਦੀ ਚਵਾਈ ਵੀ ਬਣਦੀ ਰਹਿਣੀ ਆ ਤੇ ਆਰਡਰ ਕੁਆਲਿਟੀ ਵੀ, ਤੇ ਅਗਲੇ ਸੂਏ ਜਾ ਕੇ ਇਦੂ ਵੀ ਸਿਰਾ ਬਣ ਜੂਗੀ, ਕਿਉਂਕਿ ਖੀਰੀ ਆ ਹਲੇ।
ਤੇ ਰਿਜ ਬੁਰੀ ਸਾਹਿਬ ਕਹਿਣ ਦੀ ਗੱਲਾਂ ਨੇ, ਰੀਜਨਲ ਇੱਕੋ ਦੰਦ ਤੋੜਿਆ, ਖੀਰੀ ਉਹ ਖੀਰੀ ਲਾ ਲਓ, ਅਜੇ ਦੋਂਦੀ ਦੋ ਦੰਦ ਕੱਢ ਕੇ ਤੋੜੇਗੀ ਫਿਰ ਦੋਂਦੀਆਂ ਜਾਣੀ, ਅਜੇ ਖੀਰੀਆਂ 'ਚ ਹੀ ਗਿਣੀ ਜਾਣੀ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਜੀ?
ਪੈਸੇ ਬਿਲਕੁਲ ਨਾਰਮਲ ਰੇਟ ਆ। ਝੋਟੀ ਦਾ ਮੁੱਲ ਕਰਦੇ ਆ ਡੇਢ ਲੱਖ ਰੁਪਈਆ, ਜੱਸ ਨੂੰ ਝੋਟੀ ਇੱਕ ਲੱਖ ਪੈਂਤੀ ਹਜ਼ਾਰ ਦੇ ਦਾਂਗੇ। ਇਹਦੇ ਨਾਲ ਦੀ ਝੋਟੀ ਮਾਰਕੀਟ ਦੀ ਰੇਟ ਬਹੁਤ ਬਹੁਤ ਜ਼ਿਆਦਾ।
ਆਹ ਦੋਨੇ ਬੂਰੀਆਂ ਕਿੰਨੇ ਦੀਆਂ ਦੇ ਦਾਂਗੇ ਫਿਰ ਆਪਾਂ? ਇੱਕ ਪੈਂਤੀ ਦੀ ਇਹ ਹੋਊਗੀ ਤੇ ਇੱਕ ਪੰਤਾਲੀ ਦੀ ਹੋਊਗੀ ਉਹ।
ਉਹ ਵੀ ਜੀ ਹਿਸਾਬ ਕਰ ਲਿਓ, ਵਿੱਚੋਂ ਚਾਰ ਹਜ਼ਾਰ ਰੁਪਈਆ ਛੋਟ ਕਰ ਦਾਂਗੇ। ਠੀਕ ਹੈ ਜੀ, ਹੋਰ ਤਾਂ ਪੰਜ ਛੱਡ ਦਾਂਗੇ ਤੁਹਾਡੇ ਕਹਿਣ ਤੇ, ਪੰਜ ਛਾੜ।
ਪੰਜ ਛੱਡ ਦਾਂਗੇ, ਪੰਜੇ ਛੱਡ ਦਾਂਗੇ ਆਹ ਜੋੜੇ ਚੋਂ ਯਾਰ, ਜਿਹੜੇ ਸੱਜਣ ਨੇ ਆਹ ਬੂਰੀਆਂ ਦਾ ਜੋੜਾ ਲੈਣਾ।
ਅਸਲ ਬੂਰੀਆਂ ਜਿਹਨੂੰ ਅਸਲ ਬੂਰੀਆਂ ਲੇਵੇ ਵੇਖ ਲਓ ਕਰਮ ਵਾਲੀ ਨੂੰ ਕੀ ਲੱਗੇ, ਜਗਾੜ ਕੀ ਲੱਗੇ।
ਕਮਾਲ ਦੀਆਂ ਬੂਰੀਆਂ ਆ ਗਈਆਂ, ਬਿਲਕੁਲ ਆ ਗਈਆਂ ਤੇਲੀਆ ਬੂਰੀਆਂ, ਜਿਵੇਂ ਆਪਾਂ ਪਿਓਰ ਬੂਰੀ ਕਹਿ ਦਿੰਦੇ ਆ। ਤੇ ਬਾਕੀ ਇੱਧਰਲੇ ਬੰਨੇ ਜਿਹੜੀਆਂ ਮੋਹਰਾਂ ਦੀਆਂ ਦਿਖਾਈਆਂ ਨੇ, ਇੱਕ ਤੋਂ ਇੱਕ, ਇੱਕ ਤੋਂ ਇੱਕ ਉੱਪਰੇ ਆਈ ਜਾਊਗਾ ਕੰਮ, ਥੱਲੇ ਡਾਊਨ ਹੋਣ ਵਾਲਾ ਸਿਸਟਮ ਨਹੀਂ ਮਿਲੂਗਾ ਕਿਸੇ ਵੀ ਪੱਖ ਤੋਂ।
ਤਾਂ ਤਾਂ ਜਾਈ ਜਾਓਗੇ ਤਾਂ ਤਾਂ ਜਾਈ ਜਾਣਾ, ਜਿੱਦਾਂ ਪਹਾੜ ਨੂੰ ਤਾਂ ਚੜੀ ਜਾਈਦਾ ਜੀ।
ਮਹੀਨੇ ਦੀ ਕਿੰਨੀ ਕੁ ਐਵਰੇਜ ਕੱਢਦੇ ਨੇ ਆਪਾਂ ਫਿਰ?
ਆਪਣੀਆਂ ਮੱਝਾਂ ਜਿਹੜੀਆਂ ਚਾਲੀ ਤੋਂ ਪੰਜਾਹ ਮਈਆਂ ਆਰਾਮ ਨਾਲ ਮਹੀਨੇ ਦੀ ਸੇਲ ਹੈਗੀ ਹੈ।
ਚੱਲਦਾ ਕੰਮ ਪੂਰਾ?
ਚੱਲਦਾ ਫੁੱਲ ਕੰਮ ਜੀ।
ਨੰਬਰ ਬੋਲ ਦਿਓ ਜੀ।
ਦਸਾਂ ਦਸਾਂ ਮੱਝਾਂ ਦੇ ਆਪਾਂ ਪੰਜ ਗੇੜੇ ਲਿਆਉਣੇ ਆ ਜੀ ਪੱਕੇ, ਜਿਹੜੇ ਪੱਕੇ ਪੰਜਾਹ ਦੀ ਐਵਰੇਜ ਬਣਦੀ, ਪੰਜਾਹ ਪੰਤਾਲੀ ਤੋਂ ਪੰਜਾਹ ਦੀ ਐਵਰੇਜ ਬਣਦੀ।
ਠੀਕ ਹੈ ਜੀ। ਪੰਜਾਹ ਪੰਜਾਹ ਦੀ ਐਵਰੇਜ ਬਣ ਗਈ ਵੀਰੇ, ਪੰਤਾਲੀ ਤੋਂ ਪੰਜਾਹ ਦੀ। ਐਡਰੈਸ ਦੱਸ ਦਿਓ ਇੱਕ ਵਾਰੀ ਜੀ।
ਐਡਰੈਸ ਜੀ ਆਪਣਾ ਪਿੰਡ ਭੋਲੇ ਕੀ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ। ਅੰਮ੍ਰਿਤਸਰ ਆਪਾਂ ਨੂੰ ਇੱਥੋਂ ਪੈਂਤੀ ਕਿਲੋਮੀਟਰ ਪੈਂਦਾ ਜੀ, ਬਟਾਲਾ ਸ਼ਹਿਰ ਪੱਚੀ ਕਿਲੋਮੀਟਰ ਪੈਂਦਾ ਜੀ ਆਪਾਂ ਨੂੰ, ਫਤਿਹਗੜ੍ਹ ਚੂੜੀਆਂ ਮੇਨ ਲਾਗੇ, ਡੇਰਾ ਬਾਬਾ ਨਾਨਕ ਲਾਗੇ ਪੈਂਦਾ ਜੀ ਆਪਣਾ। ਜਿੰਨੇ ਵੀਰ ਮੈਨੇ ਦਸੂਹਾ ਮੁਕੇਰੀਆਂ ਲਾਉਣਾ ਨਾ, ਬਟਾਲਾ ਸ਼ਹਿਰ ਲਾਗੇ ਪੈਂਦਾ ਜੀ।
ਠੀਕ ਹੈ ਜੀ।
ਬਟਾਲੇ ਸ਼ਹਿਰ ਤੋਂ ਆਪਣਾ ਸਾਰਾ ਵੀਹ ਕਿਲੋਮੀਟਰ ਵਾਲੇ ਰੋਡ ਦੇ ਉੱਪਰ ਸਰਪੰਚ ਡੇਅਰੀ ਫਾਰਮ ਭੋਲੇ ਕੇ, ਲੋਕੇਸ਼ਨ ਹੀ ਮੇਰਾ ਵੀਰ ਭਰਾ ਭਰ ਸਕਦੇ ਆ ਸੈਂਟਰ ਜੇ ਦੇ ਵਿੱਚ।
ਠੀਕ ਹੈ, ਸੈਂ ਸੈਂਟਰ ਜੇ ਚ ਆ ਗਏ ਤਕਰੀਬਨ ਇੱਧਰੋਂ ਜਿਹੜੇ ਸੱਜਣ ਨੇ ਆਉਣਾ ਨੇੜੇ ਤੇੜ ਤੋਂ ਆਪਣੇ।
ਹਾਂਜੀ, ਬਾਕੀ ਗੁਰੂ ਸਾਹਿਬ ਆਪਣੇ ਚੌਵੀ ਘੰਟੇ ਮਾਲ ਸੂਇਆ ਸਵਾਇਆ ਹੁੰਦਾ ਆਪਣੇ ਫਾਰਮ ਤੇ, ਮੱਝਾਂ ਆਪਣੇ ਫਾਰਮ ਤੇ ਚੌਵੀ ਘੰਟੇ ਪੰਜ ਤੋਂ ਸੱਤ ਮਿਲਣਗੀਆਂ ਹੀ ਮਿਲਣਗੀਆਂ, ਕੋਈ ਉਹ ਗੱਲ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਗਰੰਟੀ ਵਾਲਾ ਮਾਲ ਮਿਲੂ, ਕੋਈ ਉਹੋ ਜਿਹਾ ਨਹੀਂ, ਹਰਿਆਣੇ ਦਾ ਪਿਓਰ ਮਾਲ ਹੋਊਗਾ, ਕੋਈ ਮੰਡੀ ਮੰਡੀ ਦਾ ਆਪਾਂ ਮਾਲ ਨਹੀਂ ਲੈਣਾ।
ਠੀਕ ਹੈ ਜੀ, ਉਹ ਹਰੇਕ ਚੀਜ਼ ਦੀ ਗਾਰੰਟੀ ਹੋਊ। ਤੇ ਬਾਕੀ ਬਾਈ ਜਦੋਂ ਹਰਿਆਣੇ ਜਾਂਦਾ, ਉਧਰੋਂ ਵੀਡੀਓ ਵੀ ਕਵਰ ਕਰਦਾ ਹੁੰਦਾ ਤੇ ਉਹ ਤੁਹਾਨੂੰ ਪ੍ਰੂਫ ਦੇ ਤੌਰ ਤੇ ਦਿਖਾ ਵੀ ਦਊਗਾ ਜਿਹੜੇ ਸੱਜਣ ਨੇ ਦੇਖਣੀ ਆ।
ਹਾਂਜੀ, ਹਾਂ, ਇਹ ਕੱਲੀ ਕੱਲੀ ਮੈਂ ਨਹੀਂ, ਜਦੋਂ ਉੱਥੇ ਵੀਡੀਓ ਸ਼ਾਰਟ ਬਣੇ ਆਪਣੇ ਕੋਲ ਪ੍ਰੂਫ ਪਏ, ਕਿਹੜੇ ਕਿਹੜੇ ਪਿੰਡ ਚੋਂ ਲਈ, ਕਿਹੜੇ ਤਾਊ ਕੋਲ ਲਈ, ਕਿਹੜੇ ਚਾਚੇ ਕੋਲ ਲਈ, ਸਾਰੇ ਪ੍ਰੂਫ ਆਪਣੇ ਕੋਲ ਕੱਲੀ ਕੱਲੀ ਮੱਝ ਦੇ ਪਏ ਆ ਜੀ।
ਠੀਕ ਹੈ ਜੀ। ਆ ਵਿਦ ਪ੍ਰੂਫ ਮਿਲੂ ਬਾਈ ਕਹਿੰਦਾ ਕੱਲੀ ਕੱਲੀ ਝੋਟੀ ਤੇ ਝੋਟੀਆਂ ਦਿਖਾਤੀਆਂ ਤੁਹਾਨੂੰ ਸੱਜਣੋਂ ਨੌ।
ਬਾਕੀ ਗੁਰੂ ਸਾਹਿਬ ਆਪਣੇ ਚਲੋ ਤੁਹਾਡੇ ਨਾਲ ਆਪਣਾ ਪ੍ਰੇਮ ਹੈ, ਚਲੋ ਕਾਫੀ ਚਿਰ ਦਾ, ਚਲੋ ਆਪਣਾ ਬੱਲੇ ਮੰਡੀ ਵੀ ਆਪਣਾ ਉਧਰ ਵੀ ਤੁਹਾਡੇ ਪਿੰਡਾਂ ਵਾਲੇ ਜਾਈਦਾ, ਮਿਲਦੇ ਮਿਲਦੇ ਜਾਈਦਾ।
ਹਾਂਜੀ, ਠੀਕ ਹੈ।
ਇੱਥੇ ਦੇ ਰੂਟੀਨ ਵਿੱਚ ਤੁਹਾਨੂੰ ਜਿਹੜੀਆਂ ਸੱਤ ਅੱਠ ਮਈਆਂ ਮਿਲਣਗੀਆਂ ਮਿਲਣਗੀਆਂ, ਤੇ ਤੁਹਾਡੇ ਚੈਨਲ ਦੀ ਜਿਹੜੀ ਵੀਡੀਓ ਹਫ਼ਤੇ ਬਾਅਦ ਮਿਲਿਆ ਕਰੇਗੀ, ਤੇ ਅੱਗੋਂ ਪਿੱਛੋਂ ਵੀ ਜਿਹੜੀ ਆਪਣੇ ਚੈਨਲ ਹੈ ਜੀ ਸਰਪੰਚ ਡੇਅਰੀ ਫਾਰਮ, ਉੱਤੇ ਤੁਸੀਂ ਰੋਜ਼ਾਨਾ ਦੀ ਚਵਾਈ ਵੀ ਵੇਖ ਸਕਦੇ ਤੇ ਮੱਝਾਂ ਦੀ ਡਿਟੇਲ ਵੀ ਵੇਖ ਸਕਦੇ,
ਠੀਕ ਹੈ ਜੀ। ਉਹ ਤੇ ਬਾਈ ਹੋਰੀ ਤਕਰੀਬਨ ਡੇਲੀ ਵਾਂਗੂ ਅਪਡੇਟ ਦਿੰਦੇ ਰਹਿੰਦੇ ਆ।
ਡੇਲੀ ਵਾਂਗੂ ਪਾਉਂਦੇ ਆ ਜੀ। ਹਾਂਜੀ,
ਤੇ ਬਾਕੀ ਪਸ਼ੂ ਸੱਜਣੋਂ ਬਾਈ ਕੋਲੋਂ ਕਮਾਲ ਦੇ ਦਿਖਾਤੇ।
ਕਮਾਲ, ਜ਼ਿਲ੍ਹਾ ਗੁਰਦਾਸਪੁਰ,
ਪਿੰਡ ਭੋਲੇ ਕੇ, ਜ਼ਿਲ੍ਹਾ ਆ ਗਿਆ ਬਾਈ ਦਾ ਗੁਰਦਾਸਪੁਰ, ਨੇੜੇ ਬਾਬਾ ਡੇਰਾ ਬਾਬਾ ਨਾਨਕ ਦੇ ਬਿਲਕੁਲ ਨੇੜੇ ਆ ਗਿਆ।
ਡੇਰਾ ਬਾਬਾ ਨਾਨਕ। ਹਾਂਜੀ ਹਾਂਜੀ, ਨੇੜੇ ਆ।
ਸੰਪਰਕ,
ਤੇ ਰੂਟੀਨ ਵਿੱਚ ਮੱਝਾਂ ਵੇਖਣ ਲਈ ਸਰਪੰਚ ਡੇਅਰੀ ਫਾਰਮ ਤੇ ਵਿਜ਼ਿਟ ਕਰ ਸਕਦੇ ਤੁਸੀਂ, ਚੈਨਲ ਨੂੰ ਵੇਖ ਸਕਦੇ।
ਠੀਕ ਹੈ ਜੀ।
ਅੱਗੋਂ ਹਫ਼ਤੇ ਬਾਅਦ ਆ ਗੁਰੀ ਸਾਹਿਬ ਆਪਣੇ ਫਾਰਮ ਤੇ ਐਂਟਰੀ ਕਰਿਆ ਹੀ ਕਰਨਗੇ ਹੁਣ।
ਆ ਬਾਕੀ ਸੰਪਰਕ ਬਾਈ ਨਾਲ ਕਰ ਲਿਓ।
ਹਾਂਜੀ ਹਾਂਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।